ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਕਰਿਆਮ ਪਿੰਡ ਵਿੱਚ ਮੌਜੂਦ ਹਾਂ ਔਰ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਨਾਲ ਨਾਲ ਇੱਥੇ ਲੈ ਕੇ ਆਏ ਹਾਂ। ਇੱਥੇ ਇੱਕ ਬੜੀ ਭਿਆਨਕ ਅੱਗ ਲੱਗੀ ਹੋਈ ਹੈ ਔਰ ਇੱਧਰ ਕਹਿੰਦੇ ਕਿ 20-25 ਪਿੰਡਾਂ ਦੀ ਜਿਹੜੀ ਨਾੜ ਹੈ ਉਹ ਸੜ ਕੇ ਸਵਾਹ ਹੋ ਗਈ। ਔਰ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਇੱਧਰ ਜਿਹੜੀਆਂ ਤਾਰਾਂ ਆ, ਬਿਜਲੀ ਦੀਆਂ ਤਾਰਾਂ, ਉਹ ਕਹਿੰਦੇ ਕਿ ਲੂਜ਼ ਹੋ ਗਈਆਂ ਸੀ, ਢਿਲਕ ਗਈਆਂ ਸੀਗੀਆਂ, ਜਿੱਥੋਂ ਸਪਾਰਕ ਹੋਣ ਤੋਂ ਬਾਅਦ ਇੱਧਰ ਅੱਗ ਲੱਗਦੀ ਗਈ ਹੈ। ਤੇ ਇੱਧਰ ਮੋਹਰੇ ਦਿਖਾਈ ਵੀ ਜਿਹੜਾ ਪਸ਼ੂਆਂ ਦਾ ਚਾਰਾ ਜਿਹੜਾ 6 ਮਹੀਨੇ ਦਾ ਉਹ ਸੜ ਕੇ ਸਵਾਹ ਹੋ ਗਿਆ ਬਿਲਕੁਲ। ਇਹਦੇ ਜੇ ਆਪਾਂ ਖੱਬੇ ਹੱਥ ਨੂੰ ਆਈਏ ਵੀ ਇੱਧਰ ਕਰੀ ਜਰਾ, ਇੱਧਰ ਪਸ਼ੂ ਜਿਹੜੇ ਬੰਨੇ ਹੋਏ ਸੀਗੇ ਘਰ ਆ, ਬਹੁਤ ਹੋਰ ਸਾਰਾ ਨੁਕਸਾਨ ਹੋ ਸਕਦਾ ਸੀ, ਲੇਕਿਨ ਜਿੰਨੇ ਲੋਕ ਖੜੇ ਇਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਅੱਗ ਨੂੰ ਰੋਕਣ ਲਈ ਕੋਸ਼ਿਸ਼ਾਂ ਕੀਤੀਆਂ। ਸਾਡਾ ਭਰਾ ਆਈਓ ਸੰਦੀਪ ਭਾਜੀ, ਪਿੰਡ ਭੰਗਲਾ ਤੋਂ ਸਾਡਾ ਭਰਾ ਸਰਪੰਚ ਸੰਦੀਪ, ਇਹ ਆਪਣੇ ਬੱਚਿਆਂ ਨਾਲ ਇੱਥੇ ਪਹੁੰਚੇ ਹੋਏ ਆ, ਆਪਣਾ ਪੂਰਾ ਯੋਗਦਾਨ ਦੇ ਰਹੇ ਆ, ਸਹਿਯੋਗ ਦੇ ਰਹੇ ਆ। ਸੰਦੀਪ ਭਾਜੀ, ਅੱਗ ਲੱਗਣ ਦਾ ਕਾਰਨ ਹੋਇਆ ਕੀ?
ਕਾਰਨ ਜਿੱਦਾਂ ਨਾ ਜਿਹੜੀਆਂ ਬਿਜਲੀ ਦੀਆਂ ਤਾਰਾਂ ਆ, ਐਲਟੀ ਦੀਆਂ ਤਾਰਾਂ ਦੇ ਕਿੰਨੀਆਂ ਨੀਵੀਆਂ ਆ, ਉਹ ਕਿਤੇ ਸਪਾਰਕ ਮਾਰ ਕੇ ਮਾੜੀ ਜਿਹੀ ਹਨੇਰੀ ਆਈ, ਸਪਾਰਕ ਮਾਰ ਕੇ ਨਾਲ ਹੀ ਅੱਗ ਪੈ ਗਈ ਥੱਲੇ।
ਹਾਂ ਹਾਂ, ਅੱਛਾ ਜੀ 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 ਬੋਲੋ।
ਇੰਨਾ ਸ਼ੁਕਰ ਕਰੋ ਪ੍ਰਮਾਤਮਾ ਦਾ ਕਿ ਅੱਜ ਦੱਖਣ ਚੱਲਦਾ ਨਹੀਂ ਆ ਵਿਚਾਰਿਆਂ ਦੇ ਪਸ਼ੂ ਘਰ, ਬਿੱਲੇ ਭਾਈ ਗੁੱਜਰ ਭਾਈਚਾਰਿਆਂ ਦੇ ਸਾਰੇ ਘਰ ਵਾ, ਇਹ ਵਿਚਾਰਿਆਂ ਦਾ ਇੱਥੇ ਕੋਈ ਕਹਿਣ ਦੀ ਗੱਲ ਨਹੀਂ ਸੀ।
ਹਾਂ, ਆ ਪਿੱਛੇ ਹੈ ਕਿ ਇਧਰਲੇ ਪਾਸੇ ਹਨੇਰਾ ਹੈ, ਉਹਦਾ ਨਜ਼ਰ ਨਹੀਂ ਆਉ।
ਨਹੀਂ ਨਹੀਂ, ਇਹਨਾਂ ਦੇ ਪਸ਼ੂ ਆ ਜੀ ਸਾਰੇ, ਪਸ਼ੂਆਂ ਦਾ ਬਾੜਾ ਆ ਆਹ ਸਾਰਾ ਇਹਨਾਂ ਦਾ ਪਸ਼ੂਆਂ ਦਾ ਬਾੜਾ ਆ, ਇਹਨਾਂ ਦਾ ਵਿੱਚੇ ਘਰ ਵਾ, ਵਿੱਚੇ ਪਸ਼ੂਆਂ ਦਾ ਬਾੜਾ ਆ।
ਅੱਛਾ, ਠੀਕ ਹੈ,
ਤਕਰੀਬਨ ਇਹਨਾਂ ਦੇ ਲਗਭਗ ਇੱਥੇ 100-150 ਪਸ਼ੂ ਆ, 100-150 ਪਸ਼ੂ ਆ ਬਾੜੇ 'ਚੋਂ ਆ ਜੀ ਪਿੱਛੇ ਆ ਵੀ, ਇੱਧਰਲੇ ਪਾਸੇ ਵੀ ਪਸ਼ੂ ਆ, ਘਰ ਵਾ ਸਾਰੇ।
ਇਧਰ 100-150 ਪਸ਼ੂ ਬੰਨੇ ਆ। ਠੀਕ ਹੈ ਜੀ।
ਹੁਣ ਇਹ ਵਿਚਾਰੇ ਦਾ ਨੁਕਸਾਨ ਹੋ ਗਿਆ, 6 ਮਹੀਨੇ ਦੀ ਪਰਾਲੀ ਸੀਗੀ ਪੱਠਿਆਂ ਦੀ, ਹੁਣ ਜਮ੍ਹਾਂ ਕਰ ਕਰ ਸਾਰੇ ਸਿਆਲ ਮਈਆਂ ਨੂੰ ਪੈਸੇ ਲੇਬਰਾਂ ਨੂੰ ਦੇ ਦੇ ਜਮ੍ਹਾਂ ਕੀਤੀ ਉਸ।
ਇਹ ਕਾਬੂ ਪਾਇਆ ਕਿੱਦਾਂ ਹੁਣ ਅੱਗ ਤੇ?
ਕਾਬੂ ਇਹ ਵੀ ਚਲੋ ਕੁਛ ਟਰੈਕਟਰ ਆ ਗਏ, ਕੁਛ ਇਹਨਾਂ ਦੇ ਭਾਈਚਾਰਾ ਜਿੱਦਾਂ ਬਿੱਲੇ ਦਾ ਸਾਰਾ ਹੀ ਬਾਲਟੀਆਂ ਬੋਲਟੀਆਂ ਨਾਲ ਹੱਥੋਂ ਪਾਈ ਲੈ ਕੇ, ਬਾਲਟੀਆਂ ਨਾਲ ਕਿਸੇ ਨੇ ਬਾਲਟੀਆਂ ਨਾਲ ਕਿਸੇ ਨੇ ਕੁਛ, ਇੱਕ ਆ ਚਲੋ ਵਿਚਾਲੇ ਸੜਕ ਸੀਗੀ ਵੀ ਟ੍ਰੇਨ ਨਹੀਂ ਟੱਪੀ, ਨਹੀਂ ਤਾਂ ਇਹਦਾ ਤਾਂ ਜਾਣੀ 6 ਮਹੀਨੇ ਦੇ ਪੱਠੇ ਵਿਚਾਰੇ ਦੇ ਪਸ਼ੂ ਜਾਂਦੇ ਲੱਗੇ ਇਹਦੀ ਪਰਾਲੀ ਨੂੰ।
ਬਾਲਟੀਆਂ ਨਾਲ। ਔਰ ਬੱਲੇ ਕਿੱਦਾਂ ਲੱਗੀ ਅੱਗ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਉਹ ਤਾਰ ਤੋਂ ਲੱਗੀ ਸਰ ਉਧਰੋਂ ਬਿਜਲੀ ਦੀਆਂ ਤਾਰਾਂ ਤੋਂ, ਨੀਵੀਆਂ
ਬਿਜਲੀ ਦੀਆਂ ਤਾਰਾਂ ਜਿਹੜੀਆਂ ਨੀਵੀਆਂ ਆ,
ਇਹ ਵੇਲਾ ਉਹੀ ਆ, ਪਹਿਲਾਂ ਉੱਥੇ ਆਪਣੇ ਪਿੱਛੇ ਰਹਿੰਦਾ ਸੀ, ਇੱਧਰ ਕਦੋਂ ਆਏ?
ਤਾਰ। ਹਾਂਜੀ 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 ਸਰ, ਇੱਧਰ ਤੇ ਹੋ ਗਏ ਸਾਨੂੰ ਆ ਗਏ 7-8 ਸਾਲ ਹੋ ਗਏ ਇੱਧਰ ਆਏ
7-8 ਸਾਲ ਹੋ ਗਏ।
7-8 ਸਾਲ ਇਹਨਾਂ ਨੂੰ ਹੁਣ ਇੱਥੇ ਹੀ ਆ ਰਹਿੰਦੇ ਨੂੰ,
ਜੀ।
ਠੀਕ ਹੈ।
ਇਹਨਾਂ ਦੇ ਕਾਫੀ ਭਾਈਚਾਰਾ ਸਾਰਾ ਇੱਥੇ ਹੀ ਆ। ਆ ਟ੍ਰੇਨ ਦੇ ਆਲੇ ਦੁਆਲੇ
ਅੱਛਾ ਬਿੱਲੇ, ਇੱਧਰ ਪਸ਼ੂ ਬੰਨੇ ਆ।
ਇੱਧਰ ਪਸ਼ੂ ਹੈ ਜੀ, ਘਰ ਆ ਮੇਰਾ ਇੱਧਰ, ਤਾਰਾਂ ਹੈ ਘਰ।
ਘਰ ਆ ਇਹਦਾ ਸਾਰਾ ਪਸ਼ੂ, ਸਾਰੇ 100-150 ਪਸ਼ੂ ਇੱਥੇ ਪਿੱਛੇ।
ਹਾਂਜੀ, ਉੱਧਰ ਦੇ ਬੰਦਿਆਂ ਨੇ ਮਦਦ ਬਹੁਤ ਕੀਤੀ ਆ ਕੇ, ਇੱਧਰ ਪਿੰਡ ਦੇ ਬੰਦਿਆਂ ਨੇ ਆ ਕੇ ਪਾਣੀ ਪੂਣੀ ਬੜਾ ਡੋਲਿਆ ਉੱਧਰ ਮੋਟਰ ਚਲਾ ਕੇ, ਸਵੈਸੀ ਮੋਟਰ ਸੀਗੀ ਆਪਣੇ ਕੋਲ।
ਠੀਕ ਹੈ।
ਗੱਡੀ ਬਹੁਤ ਲੇਟ ਆਈ, 2 ਘੰਟੇ ਬਾਅਦ ਆਈ,
ਗੱਡੀ ਦਾ ਮੈਂ ਗੱਲ ਕਰਨੀ ਚਾਹੁੰਦਾ, ਗੱਡੀ ਸਰਪੰਚ ਸਾਹਿਬ 25-30 ਦੀ ਸਪੀਡ ਤੋਂ ਵੱਧ ਤੁਰੀ ਨਹੀਂ, ਮੈਂ ਪਿੱਛੋਂ ਮਗਰ ਆਉਣਾ।
2-2.5 ਘੰਟੇ ਬਾਅਦ ਆਏ ਜੀ।
ਇਹ
ਗੱਡੀ ਦੇ ਟਾਇਰ ਗੰਜੇ ਆ, ਉਹ ਡਰਾਈਵਰ ਵਿਚਾਰਾ ਜਿਹੜਾ ਆ,
ਮੈਂ ਤਾਂ ਹੈਰਾਨ ਆ, ਏਦਾਂ ਦੀਆਂ ਗੱਡੀਆਂ ਤਾਂ 5 ਮਿੰਟ 'ਚ ਪਹੁੰਚਣੀ ਚਾਹੀਦੀ ਆ।
ਹਾਂਜੀ ਹਾਂਜੀ ਸਰ, ਹਾਂਜੀ
ਪੰਜ ਨਾਲੇ ਇਹਨਾਂ ਦੇ ਇਦਾਂ ਦਾ ਟਰੇਸ ਹੋਣਾ ਚਾਹੀਦਾ ਕਿ ਜਿਹੜਾ ਮੋਬਾਈਲ ਜਿੱਥੋਂ ਬੰਦਾ
ਗੱਡੀ, ਹਾਂਜੀ।
ਦੇਖੋ ਕੋਈ ਨੈਵੀਗੇਸ਼ਨ ਹੈ ਨਹੀਂ ਗੱਡੀ 'ਚ, ਰਾਹ ਪੁੱਛਦੇ ਅਸੀਂ ਆਏ ਇਹਨਾਂ ਨੂੰ ਕਹੀ ਵੀ ਜਾਂਦੇ ਆ, ਅਸਲ 'ਚ ਟਾਇਰ ਕੱਸੇ, ਟਾਇਰ ਗੰਜੇ ਆ, ਗੱਡੀ ਸਾਰੀ ਚੋਂਦੀ ਆਈ ਆ।
ਕਰਦਾ ਆ ਉੱਥੇ ਆਪਣਾ। ਹਾਂ, ਟਾਇਰ ਕਸੇ ਹੋਆ,
ਮੈਨੂੰ ਤਾਂ ਇਹ ਡਰ ਸੀਗਾ ਕਿ ਇੰਨੇ ਰੇਲਵੇ ਰੋਡ ਤੇ ਹੋ ਚੁੱਕੇ ਆ, ਕਿਤੇ ਸਾਰਾ ਸਾਰਾ ਪਾਣੀ ਉੱਥੇ ਨਾ ਖਤਮ ਹੋ ਜਾਵੇ ਜਾਂ ਉੱਥੇ ਨਾ ਪਲਟ ਜਾਵੇ।
ਕਿਤੇ ਉੱਥੇ ਨਹੀਂ ਪਲਟ ਜਾਂਦੀ ਆ। ਇੰਨਾ ਮਾੜਾ ਹਾਲ ਵਾ, ਸਾਰੇ ਜ਼ਿਲ੍ਹੇ 'ਚ ਇੱਕ ਗੱਡੀ ਨਵਾਂਸ਼ਹਿਰ ਬਲਾਕ 'ਚ ਇੱਕ ਬੰਗੀ ਆ।
ਮੈਂ ਉਹੀ ਕਹਿਣਾ ਕਿ ਸਾਨੂੰ ਉੱਥੋਂ ਫਾਇਰ ਬ੍ਰਿਗੇਡ ਦੇ ਦਫ਼ਤਰ ਤੋਂ ਲੈ ਕੇ ਇੱਥੇ ਤੱਕ ਆਉਂਦੇ ਆਉਂਦੇ ਪੌਣਾ ਘੰਟਾ ਲੱਗ ਗਿਆ।
ਪੌਣਾ ਘੰਟਾ
ਰੇਲ
2-2.5 ਘੰਟੇ ਦੀ ਸਰ ਗੱਡੀ ਆਈ ਆ ਤੇ ਮੇਰੇ ਲੜਕੇ ਨੇ ਫੋਨ।
ਨਹੀਂ, ਜਦੋਂ ਤੁਰੇ ਆ, ਮੈਂ ਤੁਰਨ ਦੀ
ਜੀ
ਇਹ
ਗੱਲ ਕਰਦਾ।
ਜੀ ਜੀ ਹਾਂਜੀ।
ਇਹਦਾ 1.5-2 ਘੰਟੇ ਹੋ ਗਏ ਘੁੰਮ ਜਾਂਦੇ ਨੂੰ।
ਉਦਾਂ ਲਗਭਗ ਸੋਰੇ ਸਾਹਿਬ ਉਦਾਂ ਹੈ ਦਫ਼ਤਰ ਤੋਂ ਸਿੱਧਾ ਬੇਗਮਪੁਰ ਗੇਟ, ਬੇਗਮਪੁਰ 'ਚ ਆਂਦੀ ਨਾ, ਮਿੰਟ ਪੰਜਾਂ ਦਾ ਬਾਹ ਆ, ਪੰਜਾਂ ਦਾ।
ਸਰਪੰਚ ਸਾਹਿਬ, ਰੇਲਵੇ ਰੋਡ ਅੱਗੇ ਸੜਕ ਇੰਨੀ ਟੁੱਟੀ ਹੈ, ਗੱਡੀ ਐ ਹੀ ਆਈ ਹੈ ਬਸ।
ਰੇਲਵੇ ਰੋਡ ਜਾਣ ਦੀ ਲੋੜ ਹੀ ਨਹੀਂ ਸੀ ਰੱਛ 'ਚ, ਸਿੱਧੀ ਬੇਗਮਪੁਰ ਗੇਟਾਂ ਤੋਂ ਆਉਂਦਾ।
ਚਲੋ ਹੁਣ ਜੇ ਨੈਵੀਗੇਸ਼ਨ ਗੱਡੀ 'ਚ ਲੱਗਿਆ ਹੋਵੇ ਤਾਂ ਹੀ ਹੈ ਨਾ।
ਫਿਰ ਇਹ ਤਾਂ ਇਹਨਾਂ ਨੂੰ ਲਾਣਾ ਚਾਹੀਦਾ ਨਾ ਪ੍ਰਸ਼ਾਸਨ ਨੂੰ।
ਇਹਦਾ ਪਹਿਲਾਂ ਤਾਂ ਕਹੀ ਜਾਂਦੇ ਜਾਫਰਪੁਰ ਗਈ ਉਹ ਆ, ਪਹਿਲਾਂ ਤਾਂ ਇਹੀ ਆਈ ਜਾਂਦਾ ਵੀ ਜਾਫਰਪੁਰ ਗਈ ਉਹ, ਜਾਫਰਪੁਰ ਗਈ ਉਹ।
ਇਹ ਦੂਜੀ ਭੇਜੀ ਨਾ, ਉਹ ਗਈ ਹੋਈ ਆ ਜਾਫਰਪੁਰ, ਉਹ ਜਾਫਰਪੁਰ ਗਈ ਆ।
ਅੱਛਾ ਅੱਛਾ ਅੱਛਾ,
ਅਸੀਂ ਪਿਛਲਾ ਲਾਈਵ ਚਲਾਇਆ, ਉੱਥੇ ਹੀ ਸੀਗੇ।
ਅੱਛਾ, ਉੱਥੇ ਵੀ ਨੁਕਸਾਨ ਹੋਇਆ।
ਉਹ ਜਾਫਰਪੁਰ ਗਈ ਆ, ਇੱਕ ਬਰਨਾਲੇ ਗੇਟ ਤੋਂ ਥੋੜਾ ਅੱਗੇ ਜਾ ਕੇ ਵੀ ਲੱਗੀ ਹੋਇਆ, ਕਈ ਥਾਂ ਹੀ ਅੱਗ ਲੱਗੀ ਆ।
ਜਾਫਰਪੁਰ ਵੀ ਲੱਗੀ ਉਹ ਆ, ਜਾਫਰਪੁਰ ਵੀ ਲੱਗੀ। ਇਹ ਵੀ ਹੱਥੋਂ ਕਹਿੰਦੇ ਵੀ ਇੱਧਰ ਘੁਮਾ ਕੇ ਲਿਆ।
ਜਦੋਂ ਦੇਖੋ ਇਦਾਂ ਦੀ ਹਨੇਰੀ ਆਂਦੀ ਆ, ਬਿਜਲੀ ਮਹਿਕਮੇ ਦੀ ਥੋੜੀ ਜਿਹੀ ਤਾਰਾਂ ਤੋਰਾਂ ਢਿੱਲੀਆਂ ਹੋਣ ਕਾਰਨ ਨੁਕਸਾਨ ਬਹੁਤ ਹੁੰਦਾ।
ਇਹ ਸਮੇਂ ਤੋਂ ਪਹਿਲਾਂ ਹੋਣਾ ਚਾਹੀਦਾ ਇਹਨਾਂ ਦੀ ਤਿਆਰੀ ਬਿਜਲੀ ਮਹਿਕਮੇ ਦੀ।
ਇਹ ਦੇਖੋ, ਇਹਨਾਂ ਦੇ ਬਿਜਲੀ ਮਹਿਕਮੇ ਦੀ ਤਿਆਰੀ ਇਦਾਂ ਦੀ ਹੋਣੀ ਚਾਹੀਦੀ ਆ ਬਹੁਤ ਵਾਰੀ।
ਇਹ ਬਹੁਤ ਵਾਰ ਕਹਿ ਚੁੱਕੇ ਜੀ ਇਹ ਤਾਰਾਂ ਨੂੰ, ਇਹਨਾਂ ਨੂੰ ਬਹੁਤ ਆਹ ਤਾਰਾਂ ਬਦਲੀ ਕਰ ਗਏ ਉਦੋਂ, ਇਹ ਲਾਈਨ ਨਹੀਂ ਬਦਲੀ ਕੀਤੀ।
ਆਦਾ ਹੱਥ ਨਾਲ
ਇਹ ਮੇਰਾ ਖਿਆਲ 30 ਸਾਲ ਹੋ ਗਏ ਹੁਣ ਇਹਨਾਂ ਤਾਰਾਂ ਪਈਆਂ ਨੂੰ।
ਮਤਲਬ ਹਰ ਸਾਲ ਪ੍ਰੋਬਲਮ ਆਉਂਦੀ ਆ, ਮੁਸੀਬਤ ਆਉਂਦੀ ਆ,
ਮਤਲਬ ਪ੍ਰੋਬਲਮ ਕੀ, ਉਹਨਾਂ ਨੂੰ ਕਹੀਦਾ ਆ ਮੋਹਰੇ ਮੋਟਰ ਸਾਡੀ ਆ, ਉਹਨਾਂ ਨੂੰ ਹਰੇਕ ਵਾਰੀ ਕਹੀਦਾ ਵੀ ਤਾਰਾਂ ਕੱਸੇ ਹੀ ਜਾਓ ਤੁਸੀਂ।
ਕਈ ਵਾਰੀ ਤਾਰਾਂ ਟੁੱਟੀਆਂ ਜੀ ਇਹ ਤੇ ਕਈ ਵਾਰੀ ਤਾਰਾਂ ਟੁੱਟੀਆਂ।
ਮਤਲਬ ਉਹ ਹਰੇਕ ਆਏ ਜੀ ਮੁੜ ਕੇ, ਮੁੜ ਕੇ ਕੋਈ ਨਹੀਂ ਵੜਦਾ।
ਲਗਰਜੀ ਕਰਦੇ ਆ। ਜੀ ਜੀ, ਤੇ ਹਾਂ ਆਏ ਸਾਲ।
ਤਾਰਾਂ ਦਾ ਜਾਨਵਰ ਵੀ ਬਹਿੰਦਾ ਤਾਂ ਪਟਾਕਾ ਪੈਂਦਾ।
ਜੀ ਜੀ ਜੀ
ਹਾਂ, ਹੁਣ ਤਾਂ ਚਲੋ ਹਨੇਰੀ ਕਾਫੀ ਸੀ, ਹਨੇਰੀ ਕਰਕੇ ਥੋੜਾ ਜਿਹਾ ਹੋ ਗਿਆ ਇਹ।
ਦੇਖੋ, ਸਭ ਤੋਂ ਜ਼ਿਆਦਾ ਇਸ ਵੇਲੇ ਜਿਹੜੀ ਗੱਲ ਵਾ, ਦੇਖੋ ਬਿਜਲੀ ਮਹਿਕਮੇ ਨੂੰ ਲੈ ਕੇ ਸਾਡੇ ਪ੍ਰਸ਼ਾਸਨ ਦੀ ਨਲਾਇਕੀ, 1.5 ਘੰਟੇ ਬਾਅਦ ਗੱਡੀ ਪਹੁੰਚੀ। ਔਰ ਜੇ ਮੰਨ ਲਓ ਚਲੋ ਬੰਦੇ ਨਾ ਹੁੰਦੇ ਪਬਲਿਕ, ਇਹ ਬਿੱਲੇ ਦਾ ਇਸ ਵੇਲੇ ਘਰ ਬਾਰ ਸਾਰੇ ਵਿੱਚ ਅੱਗ ਚ ਲਪੇਟ ਆ ਜਾਣਾ।
ਹੁਣ ਪਹਿਲਾਂ ਤਾਂ ਉੱਧਰ ਕਰਦੇ ਆਏ, ਉਹ ਸਾਰੇ ਟਰੈਕਟਰ ਲੱਗੇ ਉੱਧਰੋਂ, ਹੁਣ ਇੱਧਰੋਂ ਨਿਕਲੇ ਸੀ ਜਾਨੂੰ ਇਹ ਮੋਹਰੇ ਆ ਗਏ, ਹੁਣ ਤਾਂ ਇਹਨਾਂ ਨੂੰ ਇੱਧਰੋਂ ਲੈ ਕੇ ਆਏ।
ਸਾਰੇ ਟਰੈਕਟਰਾਂ ਨੇ ਉੱਧਰ ਭਜਾਈ ਆ,
ਜੀ ਜੀ ਜੀ, ਉਹੀ ਗੱਲ ਹੈ ਨਾ। ਦੇਖੋ ਗੱਡੀ ਦੇ ਵਿੱਚ ਦਿਖਾਈ, ਟਾਇਰ ਸਾਰੇ ਗੰਜੇ ਆ ਔਰ ਗੱਡੀ ਚੋਂਦੀ ਆਈ ਆ, ਗੱਡੀ 20 ਦੀ ਸਪੀਡ ਤੋਂ ਵੱਧ ਤੁਰੀ ਨਹੀਂ।
ਤੁਰਨਾ ਇਹਨੂੰ ਸਵਾਹ ਆ।
ਔਰ ਸਰਪੰਚ ਸਾਹਿਬ, ਨੈਵੀਗੇਸ਼ਨ ਦੀ ਗੱਲ ਕਰੀਏ, ਤੁਹਾਡੇ ਵਾਲਾ ਹੀ ਫੋਨ ਡਰਾਈਵਰਾਂ ਵਿਚਾਰਿਆਂ ਕੋਲ ਆ, ਉਹ ਕਿਹੜਾ ਕਿ ਬਹੁਤ ਕੋਈ ਅੰਬਾਨੀ ਦੇ ਪਰਿਵਾਰ ਚੋਂ ਨਾ, ਉਹ ਮਾਤੜ ਸਾਥੀ ਨੇ।
ਇਹ ਫਾਇਰ ਗ੍ਰੇਡ ਦਾ ਦੇਖੋ, ਫਾਇਰ ਗ੍ਰੇਡ ਦੀ ਡਰਾਈਵਰ ਕੋਲ ਤਾਂ ਨਾ ਜਿੱਥੋਂ ਫੋਨ ਜਾਂਦਾ ਆਟੋਮੈਟਿਕਲੀ ਉੱਥੇ ਦਾ ਲੋਕੇਸ਼ਨ ਆਣੀ ਚਾਹੀਦੀ ਹੈ।
ਇਹ ਤਾਂ ਪ੍ਰਸ਼ਾਸਨ ਨੇ ਕਰਨਾ ਨਾ, ਪ੍ਰਸ਼ਾਸਨ ਨੂੰ ਚਾਹੀਦਾ। ਹਾਂਜੀ, ਕੀ ਕਹਿ ਰਹੇ ਹੋ? ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਫਾਇਰ ਬ੍ਰਿਗੇਡ ਦੀ ਟੀਮ ਹੈ, ਜਿਹੜੇ ਮੁਲਾਜ਼ਮ ਹੈ, ਅਪ ਟੂ ਡੇਟ ਰਹਿਣ। ਔਰ ਇੱਥੇ ਜਿਵੇਂ ਇੱਕ ਸੱਜਣ ਸੀਗੇ, ਉਹ ਕਹਿੰਦੇ ਕਿ ਇਹ ਤਾਰਾਂ ਇੰਨੀਆਂ ਸਪਾਰਕ ਕਰਦੀਆਂ ਕਿ ਜੇਕਰ ਕਿਤੇ ਕੋਈ ਪਰਿੰਦਾ ਵੀ ਆ ਕੇ ਬਹਿੰਦਾ ਤਾਂ ਪਟਾਕਾ ਵੱਜਦਾ। ਹੁਣ ਤਾਰਾਂ ਕਹਿੰਦੇ ਲੂਜ਼ ਹੈ, ਤਾਰਾਂ ਦੀ ਮੁਰੰਮਤ ਕਰਨੀ ਕਿਹਨੇ ਹੈ? ਤਾਰਾਂ ਦੀ ਮੁਰੰਮਤ ਨਹੀਂ ਹੋਈ, ਜਿਸ ਦੇ ਚਲਦਿਆਂ, ਜਿਸ ਦੇ ਕਰਕੇ ਇਹ ਭਿਆਨਕ ਅੱਗ ਲੱਗੀ ਹੈ। ਔਰ ਆਹ ਚਾਰਾ ਜਿਹੜਾ ਆ ਪਸ਼ੂਆਂ ਦਾ, 6 ਮਹੀਨੇ ਦਾ ਇਕੱਠਾ ਕੀਤਾ ਜਿਹੜਾ ਚਾਰਾ ਆ, ਉਹ ਸੜ ਕੇ ਸਵਾਹ ਹੋ ਗਿਆ।
ਤਾਂ ਫਾਇਰ ਬ੍ਰਿਗੇਡ ਦੀ ਟੀਮ ਤੋਂ ਵੀਰ ਨੇ, ਇਹ ਮਿਹਨਤ ਕਰਦੇ ਨੇ, ਅਸੀਂ ਇਹਨਾਂ ਦੀ ਮਿਹਨਤ ਦੀ ਸ਼ਲਾਘਾ ਕਰਦੇ ਹਾਂ, ਪਰ ਜੋ ਸਹੂਲਤ ਹੈ, ਜੋ ਸਾਧਨ ਨੇ ਇਹਨਾਂ ਕੋਲ, ਉਹ ਅਪ ਟੂ the mark ਨਹੀਂ ਹੈ। ਸਾਧਨ ਸਹੂਲਤਾਂ ਇਹਨਾਂ ਕੋਲ ਘੱਟ ਆ, ਨਹੀਂ ਤਾਂ ਇਹਨਾਂ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੈ। ਅਸੀਂ ਆ ਗੱਡੀ ਦੇ ਮਗਰ ਆਏ, ਗੱਡੀ ਦੇ ਟਾਇਰ ਸਾਰੇ ਹੀ ਗੰਜੇ, ਗੱਡੀ ਚੋਂਦੀ ਆਈ ਹੈ ਔਰ ਗੱਡੀ ਇਉਂ ਤੁਰਦੀ ਸੀ ਜਿਵੇਂ ਪਹਾੜੀਆਂ ਚੜ੍ਹਦੀ ਹੋਵੇ। ਸੋ ਇਹਨਾਂ ਦਾ ਕੀ ਕਸੂਰ ਹੈ? ਕਿਉਂਕਿ ਕਈ ਵੇਲੇ ਲੋਕ ਕਹਿ ਦਿੰਦੇ ਆ ਕਿ ਯਾਰ ਆਏ ਨਹੀਂ। ਹੁਣ ਗੱਡੀਆਂ ਇੱਕ ਦੋ ਗਈ ਆ, ਇੱਕ ਜਾਫਰਪੁਰ ਗਈ ਆ, ਪਿਛਲੇ ਲਾਈਵ 'ਚ ਅਸੀਂ ਦਿਖਾਇਆ। ਤੇ ਇਹਨਾਂ ਕੋਲ ਜਿੱਦਾਂ ਹੀ ਇਨਫੋਰਮੇਸ਼ਨ ਆਉਂਦੀ ਹੈ ਤੁਰ ਪੈਂਦੇ ਆ, ਪਰ ਸਾਧਨਾਂ ਦੀ ਕਮੀ ਹੈ। ਜੇ ਸਾਧਨ ਪੂਰੇ ਹੋਣ, ਗੱਡੀ ਅਪ ਟੂ the mark ਹੋਵੇ ਔਰ ਗੱਡੀ ਪੂਰੀ ਸਾਧਨਾਂ ਨਾਲ ਲੈਸ ਹੋਵੇ, ਇਹਨਾਂ ਕੋਲ ਪੂਰੀਆਂ ਵਰਦੀਆਂ ਹੋਣ, ਯੂਨੀਫਾਰਮ ਹੋਣ, ਸਾਧਨ ਹੋਣ, ਨੈਵੀਗੇਸ਼ਨ ਲੱਗੀ ਹੋਵੇ, ਇਹ ਤੁਰੰਤ ਨਾ ਪਹੁੰਚਣ ਫਿਰ ਸਵਾਲ ਕਰ ਸਕਦੇ ਆ। ਹੁਣ ਰੇਲਵੇ ਰੋਡ ਤੇ ਹੀ ਗੱਡੀ ਟਿੱਚੂ ਟਿੱਚੂ ਤੁਰਦੀ ਸੀਗੀ, ਜਿਵੇਂ ਕੋਈ ਬੱਚਾ ਉਹਨੂੰ ਘਸੀਟ ਕੇ ਲੈ ਕੇ ਆਉਂਦਾ ਹੋਵੇ। ਤਾਂ ਇਹ ਹਾਲਾਤ ਬਣ ਜਾਂਦੇ। ਰੇਲਵੇ ਰੋਡ ਤੇ ਗੱਡੀ 10 ਦੀ ਸਪੀਡ ਤੋਂ ਵਧੀ ਹੀ ਨਹੀਂ। ਉਸ ਤੋਂ ਗਾਂਹ ਆ ਗਏ ਜਦੋਂ ਅਸੀਂ ਫਾਟਕ ਤੋਂ ਜਦੋਂ ਰੇਲਵੇ ਸਟੇਸ਼ਨ ਤੋਂ ਲੈ ਕੇ ਫਾਟਕ ਤੱਕ, ਉੱਥੇ ਵੀ ਗੱਡੀ ਜਿਹੜੀ ਆ ਬਹੁਤ ਹੌਲੀ ਤੁਰੀ ਹੈ। ਸੋ ਇਹ ਕਮੀਆਂ ਪੇਸ਼ੀਆਂ ਅੱਜ ਮੈਂ ਉਹਨਾਂ ਦਾ ਗਵਾਹ ਬਣਿਆ, ਕਿਉਂਕਿ ਮੈਂ ਗੱਡੀ ਮਗਰੇ ਹੀ ਲਾਈ ਸੀ, ਪਿੱਛੇ ਹੀ ਸੀਗੇ ਅਸੀਂ ਇੱਥੇ ਆਉਣ ਨੂੰ, ਤਾਂ ਜੋ ਇਹਨਾਂ ਨੂੰ ਜਿਹੜੀਆਂ ਮੁਸੀਬਤਾਂ ਆਉਂਦੀਆਂ ਫਾਇਰ ਬ੍ਰਿਗੇਡ ਵਾਲਿਆਂ ਨੂੰ, ਉਹਨਾਂ ਨੂੰ ਸਮਝ ਸਕੀਏ। ਔਰ ਇਹ ਤੇ ਅੱਗ ਤੇ ਕਾਬੂ ਪਾਣਾ ਇੰਨਾ ਸਖਾਲਾ ਨਹੀਂ ਹੈ, ਇੱਕ ਗੱਡੀ ਸਫੀਸ਼ੀਐਂਟ ਨਹੀਂ ਹੋਵੇਗੀ, ਇੱਕ ਗੱਡੀ ਨਾਲ ਤਾਂ ਨਹੀਂ ਕਾਬੂ ਪੈਣਾ ਤੇ।
ਨਹੀਂ ਜੀ ਪੈਣਾ ਜੀ, ਗੱਡੀ ਤਾਂ ਹੋਰ ਆਊਗੀ ਤਾਂ ਪੈਣੀ ਆ। ਪਰਾਲੀ ਬਹੁਤ ਸੀਗੀ ਜੀ, ਇਹਦਾ ਪਰਾਲੀ ਉਹ ਤਾਂ ਲੱਗਦੀ ਸੀ ਇਹ।
ਜੀ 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 ਜੀ। ਅੱਛਾ, ਆ ਵੀ ਤਾਰਾਂ ਨੂੰ ਸਪਾਰਕ ਕਰਨੀ
ਹਾਂ, ਆਹ ਤਾਰਾਂ ਹੁਣ ਤੁਸੀਂ ਦੇਖ ਲਓ, ਇਹਨੀ ਨਵੀਆਂ ਪਾਈਆਂ ਆ ਤਕਰੀਬਨ।
ਜੀ,
ਇਹ ਵੀ ਮਾੜੀ ਜਿਹੀ ਹਵਾ ਚੱਲਦੀ ਆ ਤਾਂ ਵਿੱਚ ਟਕਰਾਂਦੀਆਂ ਆ, ਝੋਲ ਮਾਰਦੀਆਂ ਆ ਇਹ।
ਕਈ ਵਾਰ ਖਰਾਬ ਹੁੰਦੀ ਆ, ਕਈ ਵਾਰ ਖਰਾਬ ਹੁੰਦੀ ਆ, ਮਾੜਾ ਜਿਹਾ ਫਾਲਟ ਠੀਕ ਕਰਕੇ ਨਾਲੇ ਤੁਰ ਪੈਂਦੇ ਆ।
ਆਹ ਦੇਖ ਲਓ ਇੱਥੇ
ਕਈ ਵਾਰ ਹੁੰਦੀ ਆ, ਮਤਲਬ ਇਹ ਨਹੀਂ ਹੈਗਾ ਮਹੀਨੇ 'ਚ 2-3 ਵਾਰ ਜ਼ਰੂਰ ਖਰਾਬ ਹੁੰਦੀ ਆ। ਮੰਨ ਕੇ ਚੱਲੋ ਜੇ ਕੋਈ ਪੱਖੀ ਪੰਛੀ ਬਹਿੰਦਾ ਉੱਤੇ, ਨਾਲੇ ਤਾਰਾਂ ਸਪਰਕ ਕਰਤੀਆਂ, ਉਹਨਾਂ ਨੇ ਆਣਾ ਆਪਣੀ ਗੱਡੀ ਲੈ ਕੇ।
ਨਾਲੇ ਪਟਾਕਾ ਪੈ ਜਾਂਦਾ।
ਤਾਂ
ਪੂਰੀ ਮੁਰੰਮਤ ਨਹੀਂ ਕਰਦੇ,
ਨਹੀਂ ਕਰਦੇ, ਨਹੀਂ ਉਹ ਤਾਂ ਮਾੜੀ ਜਿਹੀ ਜਿਹੜੀ ਸੈੱਟ ਹੁੰਦੀ ਆ, ਉਹ ਮਾੜੀ ਜਿਹੀ ਚਾਲੂ ਕਰਕੇ ਚੱਲ ਪਈ ਜੀ, ਚਲੋ ਠੀਕ ਆ ਜੀ,
ਨਹੀਂ ਕਰਦੇ ਜੀ, ਨਹੀਂ ਕਰਦੇ।
ਆ ਦੋਵੇਂ ਪਤਾ ਹੱਥ ਪਾ ਨਾਲ
ਇਹ ਫੇਰ ਕਰਾਂਗੇ ਜੀ, ਬੰਦੇ ਹੈ ਨਹੀਂ।
ਮਤਲਬ ਲਾਂਭਾ ਹੀ ਲਾ ਕੇ ਤੁਰਦੇ ਆ। ਜੀ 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 ਸਰਪੰਚ ਸਾਹਿਬ।
ਬਸ ਚਾਲੂ ਕਰਨੀ ਆ,
ਪੈਪ ਚੁਕਾ ਦੇ।
ਹਾਂ
ਲਾਈਟ ਚੱਲ ਪਈ ਤੁਹਾਡੀ, ਮੋਟਰ ਚੱਲ ਪਈ, ਠੀਕ ਆ ਜੀ।
ਪੂਰੀ।
ਇਹਨਾਂ ਦੇ ਇੱਕ ਬੇਨਤੀ ਹੈ ਮੇਰੀ, ਤੁਹਾਡਾ ਬਹੁਤ ਧੰਨਵਾਦ ਜਿਹੜਾ ਮੌਕੇ ਤੇ ਤੁਸੀਂ ਪਹੁੰਚਦੇ ਆ।
ਬਿਲਕੁਲ ਜੀ ਬਿਲਕੁਲ, ਪਹਿਲਾਂ ਤਾਂ thank you ਤੁਹਾਡਾ।
ਮੇਰੇ PB 32 ਰਾਹੀਂ, ਮਾਧਿਅਮ ਰਾਹੀਂ ਸਾਡਾ ਬਹੁਤ ਬਹੁਤ ਧੰਨਵਾਦ। ਔਰ ਇਸ ਬੰਦੇ ਦਾ ਜਿਹੜਾ ਅੱਜ ਨੁਕਸਾਨ ਵਾ, ਇਹਦੀ ਆਪਾਂ ਰਲ ਮਿਲ ਕੇ 6 ਮਹੀਨੇ ਦੇ ਪੱਠੇ ਔਰ ਹੋਰ ਵੀ ਜੋ ਇਹਦਾ ਜਿੰਨਾ ਵੀ ਆਪਾਂ ਸਾਰਿਆਂ ਨੇ ਇਹਦੀ ਮਦਦ ਕਰਨੀ ਹੈ ਰਲ ਕੇ।
ਜੀ ਜੀ ਜੀ
PB 32 ਰਾਹੀਂ, ਮਾਧਿਅਮ ਰਾਹੀਂ ਮੇਰਾ ਇਹ ਸੁਨੇਹਾ ਕਿ ਇਹਦੀ ਵੱਧ ਤੋਂ ਵੱਧ ਆਪਾਂ ਜਿੱਦਾਂ
ਜੀ
ਇਹਦਾ ਅੱਗੇ ਵੀ ਇੱਕ ਵਾਰ ਜਲ ਗਿਆ ਸੀ, ਇੱਧਰ ਕਿਸੇ ਨੇ ਲਾਤੀ ਸੀ।
ਅੱਗੇ ਵੀ ਵਿਚਾਰੇ ਦਾ ਇੱਦਾਂ ਪਿਛਲੇ ਸਾਲ ਵੀ ਕੁੰਨੂ ਇਹਦਾ ਜਲ ਗਿਆ।
ਕਿੰਨਾ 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 ਨੁਕਸਾਨ ਇਹਦਾ ਜੀ?
ਹੁਣ ਘੱਟੋ ਘੱਟ 20-25 ਖੇਤਾਂ ਦੀ ਪਰਾਲੀ ਹੋਣੀ ਹੈ ਜੀ।
ਅੰਦਾਜ਼ਾ ਕਿੰਨੇ ਕੁ ਰੁਪਏ ਦੀ ਹੋਏਗੀ?
ਹੁਣ 5-6 ਹਜ਼ਾਰ ਰੁਪਏ ਤਾਂ ਲੇਬਰ ਹੀ ਲੈਂਦੀ ਇਹਨੂੰ ਚੱਕ ਕੇ ਲਾਣ ਦਾ ਖੇਤ ਦਾ ਘੱਟੋ ਘੱਟ ਜੀ।
ਠੀਕ ਹੈ ਜੀ।
ਲੇਬਰ ਉਸ ਵੇਲੇ ਮਿਲਦੀ ਹੈ ਕਿਤੇ? ਲੇਬਰ ਸਾਰੀ ਮਿਲਦੀ ਨਹੀਂ।
ਮਿਲਦੀ।
ਫੇਰ ਬਣਵਾਈ 2500 2600 ਖੇਤ ਦਾ ਹੀ ਦਿੰਦੇ ਆ ਵਿਚਾਰੇ।
ਅੰਦਾਜ਼ਨ ਕਿੰਨਾ ਕੁ ਹੋਊਗਾ ਫਿਰ?
ਅੰਦਾਜ਼ਾ ਇਹਦਾ ਘੱਟੋ ਘੱਟ ਆਹੀ ਲੱਖ 1.5 ਲੱਖ ਦਾ ਨੁਕਸਾਨ ਵਾ, ਕਿਉਂਕਿ 2500 ਰੁਪਏ ਖੇਤ ਦਾ ਬੈਲਰ ਵਾਲਾ ਜਿੱਦਾਂ ਅਸੀਂ ਮਸ਼ੀਨਾਂ ਵਾਲੇ ਲੈਂਦੇ ਆ, ਫਿਰ ਇਹਨੂੰ ਲੇਬਰ ਨੇ ਚੱਕ ਕੇ ਰੱਖਣਾ, ਫਿਰ ਢੋਂਦੇ ਆ ਵਿਚਾਰੇ।
ਲੱਖ 1.5 ਲੱਖ ਰੁਪਏ।
ਹੁਣ 6 ਮਹੀਨੇ ਦੇ ਪੱਠੇ ਆ ਇਹ, ਕਿੱਥੋਂ ਹਜੇ ਪਰਾਲੀ ਨੂੰ 6।
ਅੱਛਾ, ਅੱਗ ਫੇਰ ਤੇਜ਼ ਹੋ ਗਈ ਆ ਜਿੱਦਾਂ ਜਿੱਦਾਂ ਹਵਾ ਪਈ ਜਾਂਦੀ ਆ।
ਇਹ ਸੂਰੀ ਸਾਹਿਬ ਪਰਾਲੀ ਦੀ ਜਿਹੜੀ ਅੱਗ ਆ, ਬੜੀ ਬੜੀ ਦੂਜੀ ਹੈ, ਲੰਬਾ ਟਾਈਮ ਆ, ਇਹ ਬਹੁਤ ਕੰਟਰੋਲ ਕਰਨੀ ਔਖੀ ਹੈ।
ਪਰਾਲੀ ਦੀ ਅੱਗ ਬੁਝਦੀ ਨਹੀਂ ਹੈ ਜੀ।
ਪਰ ਫਿਰ ਗੱਡੀ ਹੋਰ ਇੱਕ ਚਾਹੀਦੀ ਹੋਵੇ।
ਮੈਂ ਗੱਡੀ ਹੋਰ ਆਊਗੀ ਤਾਂ ਕੰਟਰੋਲ ਹੋਣੀ। ਜੇ
ਪਰਾਲੀ ਹੈ ਵੀ ਬਹੁਤ ਬੜਾ ਕੁੰਨੂ ਸੀਗਾ ਇਹ, ਬਹੁਤ
ਕੁੰਨੂ ਦਾ ਇਹਦਾ ਸੀਗਾ ਬਹੁਤ ਬਹੁਤ ਬੜਾ ਕੁੰਨੂ ਸੀਗਾ।
ਕੁੰਨੂ ਵੱਡਾ ਸੀ ਨਾ।
ਇਹ ਆਹ
ਬਾਕੀ
ਅੱਛਾ, ਇੱਕ ਚਿੰਤਾ ਹੋਰ ਬਣਦੀ ਆ ਕਿ ਜੇ ਲਪਟਾਂ ਹੋਰ ਤੇਜ਼ ਹੋ ਜਾਂਦੀਆਂ, ਕਿਉਂਕਿ ਅੱਗ ਰਹਿ ਰਹਿ ਕੇ ਉੱਠਦੀ ਆ, ਤਾਂ ਇੱਧਰ ਦੀ ਤਾਰਾਂ ਨੂੰ ਕਿਤੇ ਪੈ ਗਈਆਂ ਫਿਰ ਔਖਾ ਹੈ।
ਸਾਰੇ ਖੇਤਾਂ ਦੀ ਲਾਈਨਾਂ ਬਾਹਰ ਕੱਢ ਕੇ ਹਨਾ।
ਹਾਂ ਫਿਰ ਵੀ ਪ੍ਰੋਬਲਮ ਆਣੀ ਹੈ ਇਹ, ਇਸ ਕਰਕੇ।
ਇਹਦਾ ਮੈਂ ਕਹਿੰਦਾ ਲਾਈਟ ਫੇਰ ਆ ਗਈ ਹਨਾ,
ਲਾਈਟ ਆ ਗਈ, ਲਾਈਟ ਆ ਗਈ।
ਨਹੀਂ ਲਾਈਟ ਤਾਂ ਆ ਗਈ ਉਸੇ ਵੇਲੇ, ਲਾਈਟ ਤਾਂ ਆ ਗਈ ਹੈ, ਲਾਈਟ ਤਾਂ ਆ ਗਈ ਉਸੇ ਵੇਲੇ।
ਲਾਈਟ ਫੇਰ ਆ ਗਈ।
ਜਿੱਦਾਂ ਫਿਰ ਵੀ ਥੋੜਾ ਜਿਹਾ ਸੂਰੀ ਸਾਹਿਬ ਗਾਹਾਂ ਤੇ ਗਾਹਾਂ ਥੋੜਾ ਬਿਜਲੀ ਵਾਲਿਆਂ ਨੂੰ ਇਹ ਕਰਨਾ ਚਾਹੀਦਾ।
ਇਹ ਹੈ 24 ਘੰਟੇ ਆ ਨਾ ਦੀ ਲਾਈਟ ਸਾਰੀ ਸਾਰੀ 24 ਘੰਟੇ।
ਜੀ ਜੀ, ਮੁਰੰਮਤ ਤਾਂ ਹੋਣੀ ਚਾਹੀਦੀ ਹੈ ਨਾ
ਦੇਖੋ
ਨਹੀਂ, ਕਸਾਈ ਤਾਂ ਹੋਣੀ ਚਾਹੀਦੀ ਇਹਨਾਂ ਦੀ, ਤਾਰਾਂ ਦੀ ਕਸੋ ਵੀ ਤਾਂ ਹੀ ਉਹਦਾ।
ਜੀ।
ਹੁਣ ਆਹ ਦੇਖੋ ਇੱਥੇ ਤੁਸੀਂ ਦੇਖੋ ਮਾੜੀ ਜਿਹੀ ਹਵਾ ਚੱਲਦੀ, ਉਹ ਤਾਰਾਂ ਉਹਦੇ ਵਿੱਚ ਉਹ ਦੇਖੋ ਕਿੱਦਾਂ ਕਰਦੀ ਆ।
ਉਹ ਝੋਲ ਮਾਰਦੀਆਂ ਜੀ, ਝੋਲ ਮਾਰਦੀਆਂ
ਇਹ ਕਈ ਵਾਰੀ ਗਿਆ ਸਰ ਅਸੀਂ ਉਹਨਾਂ ਤਾਰਾਂ ਦੇ ਬਾਰੇ ਵੀ, ਮੇਰਾ ਘਰ ਹੈ ਥੱਲੇ, ਕਈ ਵਾਰੀ ਚਗਿਆੜੇ ਜਦੋਂ ਹਨੇਰੀ ਪੈਂਦੀ ਹੈ, ਕਈ ਵਾਰੀ ਚਗਿਆੜੇ ਨਿਕਲਦੇ ਉੱਥੋਂ ਅੱਗ ਦੇ।
ਜੀ, ਉਹ ਤਾਰਾਂ ਝੋਲ ਮਾਰਦੀਆਂ,
ਜਗਿਆੜੇ ਕੀ ਤੇ ਜਾਨਵਰ ਉੱਪਰ ਬਹਿ ਜਾਵੇ, ਉਹ ਮਤਲਬ ਦੂਜਾ ਕਰਦਾ।
ਉਹ ਪੰਛੀ ਕੋਈ ਬਹਿ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਜਿਆਦੇ ਹਰ ਤੋਂ ਸਭ ਤੋਂ ਜ਼ਿਆਦਾ ਇਹਨਾਂ ਦੇ ਜਿੱਦਾਂ ਕਹਿਣ ਦੀ ਗੱਲ ਵਾ, ਜਿਹੜੀਆਂ
ਇਹਨਾਂ ਨੂੰ ਵੀ ਸਾਰਿਆਂ ਨੂੰ ਫਸਲ ਤੇ ਧੜਕੂ ਹੀ ਲੱਗੀ ਰਹਿੰਦੀ ਹੈ ਤੇ ਵੀ ਕੀ ਹੁਣ
ਐਲਟੀ ਦੀਆਂ ਤਾਰਾਂ ਜਿਹੜੀਆਂ ਨਕੰਮੀਆਂ ਸੁਧੀਆਂ ਨਕੰਮੀਆਂ
ਆਹ ਤਾਂ ਬਿਲਕੁਲ ਕਦੂਜੀਆਂ ਹੋਈਆਂ,
ਪਰ ਇੱਕ ਵਾਰੀ ਇਹਨਾਂ ਲਈ ਤਾਂ ਜੰਗ ਵਰਗੇ ਹਾਲਾਤ ਬਣ ਗਏ ਇੱਥੇ।
ਐਲਟੀ ਦੀਆਂ ਜੰਗ ਵਰਗ ਇਹਨਾਂ ਦਾ ਵਿਚਾਰਿਆਂ ਦਾ ਐਂਡ ਫੇਰ ਕਿਆ ਬਣਨਾ
ਸਮਝਦੇ ਹੀ ਨਹੀਂ ਹੈ। ਜੇ ਹੁਣ ਇੱਥੇ ਫਸਲ ਖੜੀ ਹੁੰਦੀ,
ਹਾਂ,
ਹਜੇ ਅੱਜ ਥੋੜੀ ਅੱਜ ਵਧੀ ਹੈ ਹਜੇ।
ਮਤਲਬ ਇਹ ਆ ਵੀ ਜਿੰਨਾ ਚਿਰ ਉਹ ਕਣਕ ਚੱਕ ਨਹੀਂ ਹੁੰਦੀ, ਮਤਲਬ ਦਿਮਾਗ ਇੱਥੇ ਹੀ ਰਹਿੰਦਾ।
ਮੇਰਾ ਨਾ ਸਰ ਡਬਲ, ਸਰ ਜੀ ਮੇਰਾ ਡਬਲ ਨੁਕਸਾਨ ਹੋਇਆ।
ਜਾਨ ਮੂੰਹ ਚ ਆਈ ਰਹਿੰਦੀ ਹੈ।
ਮੈਂ ਇਹਨਾਂ ਕੋਲੋਂ ਆਹ ਨਾਲੀ ਰਖਾਈ ਸੀਗੀ ਵੀ ਮੈਂ ਤੂੜੀ ਬਣਾਣੀ ਆ ਪਰਸੋਂ,
ਆ ਤੂੜੀ ਬਣਾਣੀ ਸੀ ਸਵੇਰੇ ਨੂੰ,
ਇਹ ਕੋਲੇ ਨਾਲੇ ਤੂੜੀ ਬਣਾਉਣੀ ਸੀ ਕੋਲੇ।
ਮੈਂ ਸਵੇਰੇ ਤੂੜੀ ਬਣਾਣੀ, ਸਵੇਰੇ ਬਣਾਣੀ ਸੀ।
ਚੱਲ
ਆ ਸਾਰੇ ਖੇਤਾਂ ਦੀ ਨਾ ਤੂੜੀ ਬਣਾਣੀ ਸੀਗੀ ਮੈਂ ਇਹਦੀ
ਅਸੀਂ ਕਿਹਾ ਤੂੰ ਬਣਾ ਲਾ ਸਾਰੀ, ਉਹ ਹੁਣ ਉਧਰੋਂ ਦਵਾਂਗੇ ਇਹਨੂੰ।
ਮਸ਼ੀਨ ਵਾਲੇ ਨੂੰ। ਮਸ਼ੀਨ
ਪਰ ਮੈਂ ਉਹ ਸਿਚੁਏਸ਼ਨ ਸੋਚਦਾ 2 ਘੰਟੇ ਪਹਿਲਾਂ ਵਾਲੀ, ਇੱਥੇ ਜੰਗ ਵਰਗੇ ਹਾਲਾਤ ਬਣ ਗਏ ਹੋਣੇ ਕਿ ਜਿੱਦਾਂ ਕਿਸ ਨੇ ਗੋਲਾ ਸਿੱਟਿਆ ਬੰਬ ਦਾ ਤੇ ਇੱਧਰ ਘਰ ਹੈ।
ਜੰਗ ਤੋਂ ਵੀ ਜ਼ਿਆਦੇ ਜੰਗ ਇੱਥੋਂ ਉਹ ਦੇਖੋ ਕਿੰਨੀ ਦੂਰ ਵਾ, 20 ਖੇਤਾਂ ਦੀ ਲਾਮ,
ਆ ਦੇਖੋ ਕਿੱਥੇ ਗਿਆ ਇਹ, ਆ ਦੇਖ ਲਓ
ਅੱਛਾ, ਫਿਰ
8
ਪੂਰਾ ਨਾਲ ਹੀ ਸੀਗਾ
ਉੱਥੇ ਕੰਟਰੋਲ ਕਿੱਦਾਂ ਕੀਤੀ?
ਟਰੈਕਟਰ, 8-9 ਟਰੈਕਟਰ ਆਏ ਵਾ, ਉਹਨੀ ਵਾਹ ਕੇ ਭਜਾਈ ਆ।
ਤੁਹਾਡੀ। ਉਹ ਟਰੈਕਟਰ ਚੱਲਦੇ ਜੀ, ਉਹ ਉੱਥੇ ਉਹ ਚੱਲਦੇ, ਉਹ ਮੋਹਰੇ ਚੱਲਦੇ
ਹਜੇ ਵੀ ਉਹ ਮੁੰਡੇ ਉਹਦੇ ਵਾਹ ਕੇ ਭਜਾਉਂਦੇ ਆ।
ਅੱਛਾ, ਮੁੰਡੇ
ਹਜੇ ਵੀ
ਉਹ ਦੇਖੋ ਹਜੇ,
ਲੱਗੇ ਹੋਏ ਆ।
ਲੱਗੇ ਉਹ ਮੋਹਰੇ।
ਹਾਂ ਹਜੇ ਅੱਗ ਉੱਥੋਂ ਅੱਗ ਆਈ ਆ।
ਉੱਥੋਂ ਹੀ ਆਏ ਅਸੀਂ, ਉੱਥੋਂ ਹੀ ਆਏ ਅਸੀਂ ਸਾਰੇ, ਉੱਥੋਂ ਹੀ ਆਏ ਸੀ। ਉੱਥੇ ਜਦੋਂ ਆਏ ਆ ਤਾਂ ਜਾਨੂੰ ਇਹ ਮੋਹਰੇ ਆ ਗਏ ਆ।
ਭਾਜੀ ਮੈਂ ਪਤਾ, ਸੰਦੀਪ ਭਾਜੀ, ਮੈਂ ਪਤਾ ਕੀ ਸੋਚਿਆ ਸੀ?
ਹਾਂ, ਬੋਲੋ ਬੋਲੋ ਬੋਲੋ।
ਮੈਂ ਕਿਹਾ ਅੱਗ ਲੱਗੀ ਬਿੱਲੇ ਭਾਜੀ ਘਰੋਂ,
ਇੱਥੇ ਲੱਗੀ ਸੀ, ਘਰ ਦੇ ਕੋਲ ਹੀ ਲੱਗੀ ਸੀ।
ਠੀਕ ਹੈ ਨਾ?
ਘਰ ਦੇ ਹੀ ਪੈਸੇ ਗਏ ਉਹਦੇ।
ਉਹ ਇਹਦਾ ਵੀ ਤਾਂ ਹੁਣ ਅਸੀਂ ਇੱਧਰ ਲੈ ਆਵੇ, ਚਲੋ ਉਹ ਤਾਂ ਕਰ ਰਹੇ ਆ ਕੰਟਰੋਲ, ਇੱਧਰ ਇਹ ਜ਼ਿਆਦੇ ਆ,
ਫੋਨ ਕੀਤਾ ਮੈਂ,
ਜੀ ਜੀ,
ਇਹ ਗਾਹਾਂ ਹੋਰ ਹਵਾ ਪੈ ਗਈ ਤਾਂ ਫਿਰ ਗਾਹਾਂ ਹੋਰ ਕਰੂਗੇ।
ਹਾਂ, ਹੋਰ ਨੁਕਸਾਨ ਨਾ ਕਰੇ।
ਇੱਧਰ ਘਰ ਵਾ ਸਾਰੇ ਜੀ, ਮੋਰੇ ਘਰ ਵਾ ਸਾਰੇ।
ਮੇਰੇ ਕੋਲ ਇਹਨਾਂ ਦਾ ਨੰਬਰ ਹੈਗਾ ਸੀ, ਫੋਨ ਕੀਤਾ ਮੈਂ, ਇਹਨਾਂ ਨੇ ਜਵਾਬ ਦਿੱਤਾ ਕਿ ਹਾਂ ਬਈ ਇੱਦਾਂ ਹੋ ਗਿਆ ਫੋਰਮੈਨ। ਠੀਕ ਹੈ।
ਚਲੋ ਠੀਕ ਠੀਕ।
ਹਾਂ।
ਇੱਧਰ ਵੀਰੇ ਦਿਖਾ ਦੇ ਇੱਕ ਵਾਰੀ, ਜਿੱਥੇ ਤੱਕ ਜ਼ੂਮ ਜਾਂਦਾ, ਉਹ ਜਿੱਥੇ ਨਿਗਾਹ ਜਾਂਦੀ ਆ ਉੱਥੇ ਮੁੰਡੇ 8 ਟਰੈਕਟਰ ਲੈ ਕੇ ਲੱਗੇ ਹੋਏ ਆ।
ਇਹ ਸਾਰੀ ਨਾਲੀ,
ਘੱਟ ਤੋਂ ਘੱਟ 40 40 25 30 ਕਿੱਲੇ 40 ਕਿੱਲੇ ਇਹ ਜਲ ਗਈ ਨਾਲ।
ਉਹ ਲੱਗੇ ਹੋ ਜੀ, ਉਹ ਚੱਲਦੇ ਟਰੈਕਟਰ, ਉਹ ਦੇਖੋ ਅੱਗ ਹਜੇ ਵੀ ਉਹ ਚਮਕ ਮਾਰਦੀ ਆ।
ਜੀ ਜੀ ਜੀ,
ਹਾਂ, ਜੇ ਉਹ ਮਤਲਬ ਜੇ ਹਵਾ ਇੱਧਰਲੀ ਹੋ ਜਾਂਦੀ ਆ ਸਾਰਾ ਹੀ ਘੁੰਮ ਜਾਣੀ ਸੀ, ਫੇਰ ਪਿੰਡ ਨੂੰ ਜਾਣੀ ਸੀ ਇਹ, ਫੇਰ ਪਿੰਡ ਨੂੰ ਜਾਣੀ।
ਹਾਂ, ਫੇਰ ਪਿੰਡ ਨਹੀਂ ਜਾਣੀ, ਫੇਰ ਮੁਸ਼ਕਿਲ ਵਧਣੀ ਸੀ।
ਇਹ ਤਾਂ ਸਾਡੇ ਵੀ ਇੱਧਰੋਂ ਰੇਤੇ ਲਾਣ ਗਿਆ, ਸਾਡੇ ਘਰ ਦੱਸਿਆ, ਕਹਿੰਦਾ ਤੁਹਾਡੇ ਤਾਂ ਉੱਧਰ ਅੱਗ ਲੱਗੀ, ਉਹ ਘਰਾਂ 'ਚ ਜਾ ਵੜੀ, ਤਾਂ ਫੇਰ ਨੱਠੇ ਉੱਥੋਂ।
ਜੀ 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 ਜੀ।
ਤਾਂ ਉਹ ਪਹਿਲਾਂ ਸਾਰਾ ਹੀ ਉੱਧਰਲਾ ਬੁਝਾਇਆ, ਤਾਂ ਹੁਣ ਆ
ਮਤਲਬ ਬੰਦਾ ਹੀ ਬੰਦੇ ਦਾ ਤਾਰੂ ਆ, ਸਰਕਾਰਾਂ ਤੇ ਉਮੀਦ ਨਾ ਕਰੀਏ।
ਨਾ ਜੀ ਨਾ ਕੋਈ ਵੀ ਨਹੀਂ ਆ। ਆ ਹੁਣ ਆਈ ਤੁਹਾਡੇ ਨਾਲ ਆਈ ਆ, ਮੇਰਾ ਗੱਲ ਤੁਸੀਂ ਆ ਤੁਹਾਡੇ ਫਾਤੇ ਮੋਰੇ ਇਹ ਆਈ ਆ, ਬਸ ਇਹ ਮੋਰੇ ਆਈ ਆ, ਬਸ ਇੰਨਾ ਕੁ ਫਰਕ ਵਾ।
ਇਹਦੇ ਨਾਲ ਹੀ ਆਏ ਅਸੀਂ। ਅਸੀਂ ਪਿੱਛੇ ਸੀਗੇ ਕਿ ਦੇਖਦੇ ਆਈਏ। ਹਾਂ, ਨਹੀਂ ਨਾਲ ਹੀ ਆਏ ਆ, ਪਿੱਛੇ ਹੀ ਨਾਲ ਹੀ ਸੀ ਅਸੀਂ।
ਜਦ ਕਿ ਇਹਨਾਂ ਨੂੰ ਜਦੇ ਜਾਣਾ ਚਾਹੀਦਾ। ਹਾਂ
ਜੇ ਸਾਰੇ ਗੱਡੀ ਸਮੇਂ ਸਿਰ ਆ ਜਾਂਦੀ ਤੇ ਇਹ ਮੇਰਾ ਨੁਕਸਾਨ ਨਹੀਂ ਹੋਣਾ ਸੀ, ਇਹ ਬਚ ਜਾਣਾ ਸੀ ਮੇਰਾ।
ਅੱਛਾ, ਜੇ ਅਸੀਂ ਝੋਨੇ ਦੀ ਨੂੰ ਲਾਇਆ ਹੁੰਦਾ
2-2.5 ਘੰਟੇ ਬਾਅਦ।
ਹਾਂ
ਹੁਣ ਨੂੰ ਮੈਂ ਕਹਿੰਦਾ ਇੱਥੇ ਅੱਧਾ ਨਵਾਂ ਸ਼ਹਿਰ ਇੱਥੇ ਹੋਣਾ ਸੀ।
ਜੀ ਜੀ ਜੀ।
ਆ ਅੱਧੇ ਘਰਾਂ ਨੇ ਇਹਨਾਂ ਨੇ ਰੌਲਾ ਪਾਣਾ ਸੀ ਵੀ ਇਹਨੀ ਅੱਗ ਲਾਤੀ ਆ। ਬਲਕਿ ਸਾਡੇ ਮੇਰਾ ਖਿਆਲ ਬਿੱਲੇ 15 ਕੁ ਸਾਲ ਹੋ ਗਏ ਆਪਾਂ ਅੱਗ ਨਹੀਂ ਲਾਈ,
ਹਾਂਜੀ ਹਾਂਜੀ
ਅੱਛਾ, ਕੋਈ ਸੈਟੇਲਾਈਟ ਦੀ ਹੁਣ ਕੈਚ ਕਰਦੀ
ਕੋਈ ਨਹੀਂ ਕਰਦੀ।
ਕੋਈ ਐਡਮਿਨਿਸਟ੍ਰੇਸ਼ਨ ਦਾ?
ਮੇਰਾ ਖਿਆਲ ਸਾਡੇ ਪਿੰਡ 'ਚ ਜਿਹੜੀ ਇਹ ਗੱਠਾਂ ਵਾਲੀ ਆਈਓ ਆ, ਮੇਰਾ ਖਿਆਲ 15-20 ਸਾਲ ਤੋਂ ਉੱਤੇ ਆ, ਸਾਡੇ ਪਿੰਡ ਨੇ ਕਦੇ ਅੱਗ ਨਹੀਂ ਲਾਈ।
ਸਰਪੰਚ ਸਾਹਿਬ, ਹੁਣ ਕੋਈ ਸੈਟੇਲਾਈਟ ਵੀ ਨਹੀਂ ਕੈਚ ਕਰਦੀ ਬਈ।
ਉਹ ਦੇਖੋ ਇਹ ਕਿੰਨਾ ਡਰਾਮਾ ਆ ਪ੍ਰਸ਼ਾਸਨ ਕਰਦੀ। ਪਰਾਲੀ ਨੂੰ ਨਾ ਇੱਕ ਜੇ ਇੱਕ ਵੀ ਖੁੰਝਾ ਮਾੜਾ ਜੇ ਬੰਦਾ ਕੋਈ ਇਹਦੇ ਵਰਗਾ ਲਾ ਲਵੇ, ਉੱਥੇ ਸੈਟਲਾਈਟ ਪਟਵਾਰੀ ਤਹਿਸੀਲਦਾਰ ਏਦਾਂ ਨੱਠੇ ਆਂਦੇ ਆ। ਆ ਹੁਣ ਸੈਟਲਾਈਟ ਸਾਡੇ ਇੱਥੇ ਏਰੀਆ 'ਚ ਦੂਜਾ ਹੋ ਗਿਆ ਨਾ, ਇੱਕ ਉਦਣ ਨੁਕਸਾਨ ਹੋਇਆ।
ਮੇਰਾ ਖਿਆਲ
ਹੋ ਸਕਦਾ ਸੈਟੇਲਾਈਟ ਪਾਕਿਸਤਾਨ ਭੇਜੀ ਹੋਵੇ।
ਸੈਟਲਾਈਟ ਨਹੀਂ ਬਾਰਡਰ ਤੇ ਭੇਜ ਦਿੰਦੇ ਜਾਣ ਕੇ। ਹੁਣ
7-8 ਸਾਲ ਬਿੱਲੇ ਨੂੰ ਹੋ ਗਏ ਮੇਰਾ ਖਿਆਲ ਤੇ ਵੱਧ ਹੋ ਗਿਆ ਬਿੱਲੇ।
ਹਾਂਜੀ, 8-9 ਸਾਲ ਹੋ ਗਏ।
8 ਸਾਲ ਹੋ ਗਏ ਇਹਨੂੰ।
ਮਤਲਬ ਇਹਨੇ ਚੱਕਣੀ ਪਰਾਲੀ, ਅਸੀਂ ਕਦੇ ਅੱਗ ਲਾਈ ਹੀ ਨਹੀਂ ਹੈ, ਮਤਲਬ ਅੱਗ ਨਹੀਂ ਲਾ।
ਨਹੀਂ ਅੱਗ ਨਹੀਂ ਲਾਉਂਦੇ ਕੋਈ ਵੀ।
ਸਾਡੇ ਪਿੰਡ ਦਾ ਤਕਰੀਬਨ ਜਦੋਂ ਇਹ ਭਾਜੀ ਜਾਦੇ ਭਾਜੀ ਹੁਣੀ ਲਿਆਇਆ, ਇਹਨਾਂ ਦੇ ਪਿੰਡ ਵੀ ਨਹੀਂ ਲੱਗੀ ਹੈ।
ਸਾਡੇ ਕਦੇ ਵੀ ਜਾਦੇ ਬੈਲਰਾਂ ਦਾ ਕੰਮ ਕਦੇ ਅੱਗ ਦਾ ਡੱਖਾ ਨਹੀਂ ਲੱਗਾ।
ਹਾਂ
ਹਾਂ,
ਪਰ ਆਪਾਂ ਵੀਡੀਓ 'ਚ ਵੀ ਹਰ ਥਾਂ ਕਿਹਾ ਦਿਖਾਇਆ ਵੀ, ਪਰ ਐਤਕੀ ਸਾਡਾ ਨੁਕਸਾਨ ਜਿਹੜਾ 2 ਰੁਪਏ ਹੋਏ ਆ।
ਆਪਾਂ ਪਿਛਲੀ ਵਾਰ ਦਿਖਾਇਆ ਵੀ ਸੀ ਆਪਣੇ ਪਿੰਡਾਂ ਨੂੰ, ਵਾਧੂ ਹੋ ਗਿਆ।
ਨਾ
ਹੁਣ ਇਹਦਾ ਸਭ ਤੋਂ ਜ਼ਿਆਦਾ ਵਿਚਾਰੇ ਦਾ ਲੱਖ 1.5 ਲੱਖ ਦੀ।
ਕੁਲਦੀਪ ਉਹਨਾਂ ਦਾ ਉਦਣ ਹੋਇਆ।
ਉਹ ਕੁਲਦੀਪ ਦਾ ਤਾਂ ਬਹੁਤ ਚਲੋ ਸਹਿਯੋਗੀ ਸੱਜਣਾ ਦਾ ਧੰਨਵਾਦ ਤੇ ਨਾਲ ਮਿਲ ਕੇ ਕੁਲਦੀਪ ਨੂੰ ਸਹਾਰਾ ਥੋੜਾ ਜਿਹਾ ਮਿਲ ਗਿਆ।
ਉਦਣ ਉਹਨਾਂ ਦਾ ਹੋਇਆ ਆ, ਨਾਲੇ ਹੀ ਆ ਸਾਡੇ ਇੱਥੇ। ਹਾਂ ਨਾਲੇ ਹੀ ਆ ਸਾਡੇ ਇੱਥੇ।
ਚਲੋ ਤਸਵੀਰਾਂ ਦਿਖਾ ਦਈਏ। ਫਾਇਰ ਬ੍ਰਿਗੇਡ ਦੀ ਟੀਮ ਕੰਟਰੋਲ ਕਰਨ ਤੇ ਲੱਗੀ ਹੋਈ ਹੈ। ਮੈਂ ਉਹਨਾਂ ਦੀ ਮਿਹਨਤ ਨੂੰ ਜ਼ਰੂਰ ਉਹਨਾਂ ਦੀ ਮਿਹਨਤ ਦੀ ਗੱਲ ਕਰਨੀ ਚਾਹਾਂਗਾ। ਫਾਇਰ ਬ੍ਰਿਗੇਡ ਦੀ ਟੀਮ ਕੋਲ ਜਿੰਨੇ ਕੁ ਸਾਧਨ ਨੇ, ਜਿੰਨੇ ਕੁ ਇਹਨਾਂ ਕੋਲ ਸਾਧਨ ਨੇ, ਜਿੰਨਾ ਕੁ ਇਹਨਾਂ ਨੂੰ ਸਹਿਯੋਗ ਸਰਕਾਰਾਂ ਵੱਲੋਂ ਮਿਲਦਾ, ਉਹਦੇ ਅਕੋਰਡਿੰਗ ਬਹੁਤ ਮਿਹਨਤ ਕਰ ਰਹੇ ਆ। ਹੁਣ ਜੇ ਗੱਡੀ ਨਵੀਂ ਹੋਵੇ, ਇੱਕ ਬੰਦਾ ਬੈਠਾ ਹੋਵੇ ਫੋਨ ਤੇ, ਇਹਨਾਂ ਕੋਲ ਪੂਰੇ ਸਾਧਨ ਹੋਣ, ਤਾਂ ਇਹ ਕਿਉਂ ਲੇਟ ਹੋਣ? ਤਰਸੇਮ ਭਾਜੀ, ਇਹ ਗਿਲੇ ਕਰਦੇ ਆ ਕਿ ਲੇਟ ਆਈ ਗੱਡੀ, ਲੇਕਿਨ ਮੈਂ ਸਮਝਦਾ ਹੁਣ ਟਾਇਰ ਤਾਂ ਸਾਰੇ ਗੰਜੇ ਆ, ਗੱਡੀ ਭਜਾਣੀ ਵੀ ਕਿੱਦਾਂ ਆ?
ਇਹਦਾ ਗਿੱਲੇ ਕਰਦੇ ਆ ਤੁਸੀਂ ਨਾ। ਆਹ ਦੇਖੋ, ਆਹ ਦੇਖੋ, ਆਹ ਇੱਕ ਫਾਇਰ ਗਾਲ, ਦੋ ਫਾਇਰ ਗਾਲ, ਤਿੰਨ ਫਾਇਰ ਗਾਲ, 4, 5, 6, 7, 8, 9।
ਇਸ ਟਾਈਮ 9 ਥਾਂ ਹੀ ਲੱਗੀ ਹੋਈ ਆ।
ਹਾਂ, ਇਹ ਦੇਖਦਾ ਇਹ ਗੱਡੀਆਂ ਤਿੰਨ।
ਤੇ ਗੱਡੀਆਂ ਆਪਣੇ ਕੋਲ ਕਿੰਨੀਆਂ? ਤਿੰਨ।
ਹਾਂਜੀ, ਤਿੰਨੇ ਗਈਆਂ ਤੇ ਸਾਡੇ ਸਾਹਮਣੇ ਹੀ ਆ ਤੇ ਤਿੰਨੇ ਗੱਡੀਆਂ।
ਤਿੰਨੇ ਗਈਆਂ ਆ? ਇਹ ਤਾਂ 12 ਹੋ ਗਏ, ਤਿੰਨ ਥਾਂ ਹੀ ਆਏ ਆ, 9 ਥਾਂ ਹੀ ਕਾਲ ਆਈ।
ਇਹ ਤਾਂ ਕਹੀ ਜਾਂਦੇ ਆ, ਫੇਰ ਨਾਲੇ ਕੋਈ ਨਾ ਮੋਹਰੇ ਕੋਈ ਥੈਂ ਟਿਕਾਣਾ ਚੱਜ ਨਾਲ ਦੱਸਦਾ ਨਾ ਵਾਸਤਾ। ਤੁਸੀਂ ਦੇਖਿਆ ਹੀ ਆ, ਨਾਲੇ ਆਏ ਆ, ਨਾ ਕੋਈ ਥੈਂ ਟਿਕਾਣਾ ਚੱਜ ਦਾ ਦੱਸਦਾ।
ਹਾਂ, ਤੁਹਾਡੇ ਨਾਲ ਹੀ ਆਏ ਆ।
ਅੱਧਾ ਘੰਟਾ ਸਾਨੂੰ ਘੰਟਾ ਤਾਂ ਇੱਦਾਂ ਹੀ ਲੱਗ ਜਾਂਦਾ ਰਸਤਾ ਜਿਹਾ ਘੁੰਮਦਿਆਂ ਨੂੰ।
ਅੱਛਾ, ਟਾਇਰ ਗੱਡੀ ਦੇ ਗੰਜੇ ਆ ਸਰ?
ਨਹੀਂ ਨਹੀਂ, ਗੰਜੇ ਨਵੇਂ ਟਾਇਰ ਆ।
ਪਰ ਇਹ ਫੇਰ ਇੰਨੀ ਹੌਲੀ ਕੱਲੇ ਗੱਡੀ ਆਈ?
ਇਹ ਹੁਣ ਮੂਹਰੇ ਰਸਤਾ ਚੱਲਦਾ, ਹਨੇਰੀ ਚੱਲਦੀ ਆ, ਕੋਈ ਮੂਹਰੇ ਡਾਹਣਾ ਟੁੱਟ ਕੇ ਡਿੱਗ ਗਿਆ, ਇਹਦੇ ਕਰਕੇ ਵੀ ਦੇਖਣਾ ਕਈ ਕੁਛ ਦੇਖਣਾ ਪੈਂਦਾ। ਇਹ ਖੇਤਾਂ ਜਾਣੀ ਹੌਲੀ ਆ ਗੱਡੀ। ਇਹ ਗੱਡੀ ਅਸੀਂ ਇੱਕ ਵਾਰ ਥੋੜ੍ਹਾ ਅੱਗ ਬੁਝਾ ਲੈਣੀ, ਮੁੜ ਕੇ ਵੀ ਅੱਗਾ ਬੁਝਾਣੀ ਇਹਨਾਂ ਵੀ ਹੱਥ ਪਾਈ ਜਾਈਏ ਕਿਤੇ ਇਹਦਾ ਕੋਈ ਤੋੜ ਕੇ ਖੜੀਏ।
ਗੱਡੀ ਜਦੋਂ ਜਦੋਂ ਲੋਡ 'ਚ ਹੁੰਦੀ ਆ ਤਾਂ ਉਦੋਂ ਫਿਰ ਗੱਡੀ ਥੋੜਾ ਬੈਲੈਂਸ ਕਰਕੇ ਚਲਾਉਣੀ ਪੈਂਦੀ ਆ।
ਹਾਂਜੀ, ਇਹ ਪਾਣੀ ਇਹਦੇ ਵਿੱਚ ਪਾਣੀ ਹੁੰਦਾ, ਪਾਣੀ ਝੋਲ ਮਾਰਦਾ ਤੇ ਕਈ ਕੁਛ ਦੇਖਣਾ ਦੇਖਣਾ, ਜੇ ਮਾੜੀ ਝੋਲ ਮਾਰੀ ਆ ਤੇ ਨਾਲੇ ਪਲਟ ਜਾਣਾ ਇਹਨੇ।
ਹੁਣ ਇੱਕ ਗੱਡੀ ਨਾਲ ਕੰਟਰੋਲ ਹੋ ਜਾਊਗਾ ਜੀ ਕਿ ਹੋਰ ਗੱਡੀ ਚਾਹੀਦੀ?
ਨਹੀਂ, ਹੋ ਜਾਣੀ ਇੱਕ ਨਾ ਕੰਟਰੋਲ ਹੋ ਜਾਣੀ, ਹੋ ਜਾਣੀ।
ਇੱਕ ਨਾ ਹੋ ਜਾਣੀ।
ਇਹ ਬੁਝਣੀ ਤਾਂ ਹੈ ਨਹੀਂ, ਇਹ ਕੰਟਰੋਲ ਹੀ ਹੋਣੀ ਆ ਬਸ। ਇਹ ਹੌਲੀ ਹੌਲੀ ਧੁਖਣੀ ਆ, ਇਹ ਧੁਖੀ ਜਾਣੀ ਆ, ਪਰ ਇਹ ਜੇ ਕਹੇ ਨਾ ਪੂਰੀ ਪੂਰੀ ਨਹੀਂ ਇਹ ਬੁਝਦੀ ਹੁੰਦੀ ਹੈ।
ਹੁਣ ਜਿੱਦਾਂ ਤੁਹਾਨੂੰ 9 ਥਾਂ ਤੋਂ ਕਾਲ ਆਈ ਆ, ਕਿੱਦਾਂ ਮੈਨੇਜ ਕਰੋਗੇ?
ਹਾਂਜੀ, ਉਹ ਸਾਡੇ ਸਾਹਮਣੇ ਹੀ ਆ,
ਸਾਰੀ ਰਾਤ ਚੱਲ ਸੋ ਚੱਲ
ਇੱਦਾਂ ਹੋਈ ਜਾਂਦੀ ਆ ਸਵੇਰ ਤੋਂ ਲੈ ਕੇ ਹੁਣ ਤਾਂ। ਜ਼ਿਮੀਂਦਾਰ ਅੱਗ ਲਾ ਕੇ ਆਪ ਘਰੀ ਬਹਿ ਜਾਂਦਾ, ਸਾਨੂੰ ਟੈਲੀਫੋਨ ਕਰ ਦਿੰਦਾ, ਅਸੀਂ ਉੱਥੇ ਰਾਹ 'ਚ ਪਹੁੰਚ ਲਈ ਜਾਈਦਾ ਵਾ।
ਕੁਝ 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 ਜ਼ਿਮੀਦਾਰ ਵੀ ਸ਼ੈਤਾਨੀ ਕਰਦੇ ਆ,
ਬਹੁਤ ਬਹੁਤ ਕਰਦੇ ਆ, ਬਹੁਤ ਬਹੁਤ ਜ਼ਿਆਦਾ।
ਕੁਝ ਕਰਦੇ ਆ, ਕਿਤੇ ਤਾਰਾਂ ਕਿਤੇ ਸਪਾਰਕ ਕਰ ਜਾਂਦੀ ਆ, ਕਿਤੇ ਅਣਗਹਿਲੀ ਲਾਪਰਵਾਹੀ, ਕਿਤੇ ਸ਼ੈਤਾਨੀ ਵੀ ਹੁੰਦੀ ਆ।
ਹਾਂ, ਇਹ ਸ਼ੈਤਾਨੀ ਵੀ ਹੁੰਦੀ, ਅਗਲਾ ਲਾ ਕੇ ਆਰਾਮ ਨਾਲ ਆਪ ਘਰ ਵੜਿਆ ਵਾ, ਅਸੀਂ ਦੇਖੀ ਜਾਈਦਾ ਉੱਥੇ। ਇਹ ਦੇਖੀ ਅਗਲਾ ਮਾੜਾ ਟਰੈਕਟਰ ਨਾਲ ਹੋਵੇ, ਟਰੈਕਟਰ ਦੇ ਨਾਲ ਮੂਹਰੇ ਮੂਹਰੇ ਵਾਹਿਆ ਹੋਵੇ, ਅੱਗ ਜਾਂਦੀ ਨਹੀਂ ਅੱਗੇ।
ਇਹ ਵੀ ਪੱਖ ਹੈ,
ਉਹ ਸਾਨੂੰ ਦੇਖੀ ਜਾਂਦਾ ਵੀ ਅਸੀਂ ਆਣਾ ਚੱਲ ਕੇ ਆਣਾ, ਤੁਸੀਂ ਮੁੰਡ।
ਇਹ ਵੀ ਇੱਕ ਪੱਖ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਤਰਸੇਮ ਉਹਨਾਂ ਦੀ ਗੱਲ ਸੁਣੀ, ਇਹ ਵੀ ਬੜਾ ਜੂਝਦੇ ਨੇ। ਔਰ ਤਰਸੇਮ ਭਾਜੀ ਕਹਿੰਦੇ ਟਾਇਰ ਠੀਕ ਹੈ, ਅਸੀਂ ਪਿੱਛੋਂ ਆ ਰਹੇ ਸੀ ਤਾਂ ਲੱਗਦਾ ਸੀ ਕਿ ਜਿਵੇਂ ਟਾਇਰ ਡਾਵਾਂਡੋਲ ਹੋ ਰਿਹਾ। ਕਿਉਂ ਵੀਰੇ?
ਮੇ ਵੀ ਹਨੇਰੇ 'ਚ ਲੱਗਦਾ ਹੋਵੇ, ਪਰ ਅੱਗ ਜਿਹੜੀ ਆ ਬੜੀ ਭਿਆਨਕ ਇੱਥੇ ਲੱਗੀ ਹੈ। ਅਨੂਪ ਭਾਜੀ ਵੀ ਨੇ, ਇਹ ਵੀ ਕਾਫੀ ਸਮੇਂ ਤੋਂ ਕਾਲਸ ਕਰ ਰਹੇ ਸੀ, ਸਾਨੂੰ ਵੀ ਕਰ ਰਹੇ ਸੀ ਔਰ ਨਾਲ ਦੀ ਨਾਲ ਫਾਇਰ ਬ੍ਰਿਗੇਡ ਦੀ ਟੀਮ ਨੂੰ ਵੀ ਕਰ ਰਹੇ ਸੀਗੇ। ਅਨੂਪ ਭਾਜੀ, ਉਸ ਟਾਈਮ ਮੌਕੇ ਦੀ ਸਥਿਤੀ ਸਮਝਾਓ।
ਭਾਜੀ, ਮੌਕੇ ਦੀ ਸਥਿਤੀ ਇਹ ਆ ਵੀ ਬਹੁਤ ਵੱਡੀਆਂ ਵੱਡੀਆਂ ਲਾਪਟਾਂ ਸਾਨੂੰ ਦਿਸੀਆਂ ਉੱਥੇ ਪਿੰਡ, ਤੇ ਸਾਨੂੰ ਇਦਾਂ ਲੱਗਾ ਵੀ ਕੋਈ ਬਹੁਤ ਮਤਲਬ ਖਤਰੇ ਵਾਲਾ ਕੰਮ ਹੈ, ਭਿਅੰਕਰ ਕੰਮ ਹੋ ਗਿਆ ਜੀ।
ਭਿਆਨਕ ਕੰਮ ਹੋ ਗਿਆ,
ਮੈਂ ਬੱਚਿਆਂ ਨੂੰ ਵੀ ਨਾਲ ਲਿਆ ਤੇ ਸਾਡੀ ਕੋਸ਼ਿਸ਼ ਇਹ ਸੀਗੀ ਵੀ ਕੋਈ ਵੀ ਬੰਦਾ ਜਿਹੜਾ ਮੁਸੀਬਤ 'ਚ ਆ ਇਸ ਵੇਲੇ, ਕੋਈ ਜਾਨੀ ਨੁਕਸਾਨ, ਸਾਨੂੰ ਸਿਰਫ ਵੀ ਉਸ ਵੇਲੇ ਉੱਥੇ ਪਹੁੰਚਣਾ ਚਾਹੀਦਾ।
ਕੋਈ ਜਾਨੀ ਨੁਕਸਾਨ ਨਾ ਹੋਵੇ ਜੀ।
ਸੋ ਮੈਂ ਕੋਸ਼ਿਸ਼ ਕੀਤੀ ਤੁਹਾਨੂੰ ਫੋਨ ਕਰਨ ਦੀ, ਫਾਇਰ ਬ੍ਰਿਗੇਡ ਦੇ ਸਰਪੰਚ ਸਾਹਿਬ ਨੂੰ ਫੋਨ ਕਰਨ ਦੀ, ਸੋ ਜਿੱਥੇ ਵੀ ਸਾਨੂੰ ਇਦਾਂ ਲੱਗਾ ਵੀ ਬਹੁਤ ਜ਼ਿਆਦਾ ਮੁਸੀਬਤ ਆ, ਉੱਥੇ ਪਹੁੰਚੇ।
ਜੀ
ਸੋ ਬਾਕੀ ਤੁਹਾਨੂੰ ਮੌਕਾ ਤੁਸੀਂ
ਨਹੀਂ ਭਾਜੀ, ਉਹਨਾਂ ਦੀ ਸ਼ਲਾਘਾ ਬਣਦੀ ਆ, ਆਪਣੇ ਦੋਏ ਨੌਜਵਾਨ ਬੱਚੇ ਲੈ ਕੇ ਇੱਥੇ ਪਹੁੰਚੇ ਆ। ਉਹਦੇ ਸਰਪੰਚ ਸਾਹਿਬ ਆਪਣੇ ਨਿੱਕੇ ਨਿੱਕੇ ਬੱਚਿਆਂ ਨਾਲ ਇੱਥੇ ਆਏ ਹੋਏ ਆ, ਤਾਂ ਇਹ ਹਮਦਰਦੀ ਹੈ, ਇਹ ਇਨਸਾਨੀਅਤ ਹੀ ਹੈ
ਇਨਸਾਨੀਅਤ ਹੈ ਜੀ। ਅਸੀਂ ਜੇ ਇਸ ਵੇਲੇ ਇੱਕ ਦੂਜੇ ਦੇ ਨਾਲ ਨਾ ਖੜੇ ਨਾ ਜੀ, ਫਿਰ ਸਾਡਾ ਇਨਸਾਨ ਹੋਣ ਦਾ ਕੋਈ ਫਾਇਦਾ ਨਹੀਂ ਹੈ।
ਜੀ। ਜੀ ਜੀ
ਇਨਸਾਨ ਉਹੀ ਆ ਜਿਹੜਾ ਮੌਕੇ ਤੇ ਕਿਸੇ ਮੁਸੀਬਤ ਦੇ ਵਿੱਚ ਕੋਈ ਬੰਦਾ ਮੁਸੀਬਤ 'ਚ ਆ, ਉਹਦੇ ਨਾਲ ਖੜਨਾ ਚਾਹੀਦਾ। ਸੋ ਅਸੀਂ ਉਸ ਮੌਕੇ ਨੂੰ ਇੱਦਾਂ ਸੋਚਿਆ ਵੀ ਸਾਨੂੰ ਉਸ ਮੌਕੇ ਤੇ ਸਾਂਭਣਾ ਚਾਹੀਦਾ।
ਸਾਂਭਣਾ ਚਾਹੀਦਾ ਮੌਕੇ ਨੂੰ, ਕਿਉਂਕਿ ਜਦੋਂ ਮੇਰੀ ਤੁਹਾਡੇ ਨਾਲ ਗੱਲ ਹੋਈ ਤੁਹਾਡੀ ਆਵਾਜ਼ 'ਚੋਂ ਚਿੰਤਾ ਨਜ਼ਰ ਆਉਂਦੀ ਸੀ,
ਸੋ ਭਾਜੀ, ਪਰ ਪਤਾ ਕੀ, ਉਸ ਵੇਲੇ ਸਾਨੂੰ ਇੱਦਾਂ ਲੱਗਦਾ ਸੀਗਾ ਵੀ ਕੋਈ ਅਸੀਂ ਤਾਂ ਬਹੁਤ ਮਤਲਬ ਸੁਹਾਵੇਂ ਮੌਕੇ 'ਚ ਆ, ਪਰ ਕੋਈ ਇੱਦਾਂ ਦੇ ਇਨਸਾਨ ਹੋਣਗੇ ਜਿਹੜੇ ਉਸ ਵੇਲੇ ਹੋ ਸਕਦਾ ਬਹੁਤ ਜ਼ਿਆਦਾ ਦਰਦ 'ਚ ਹੋਣ।
ਕੋਈ ਭਾਣਾ ਨਾ ਵਾਪਰ ਜਵੇ
ਸੋ ਅਸੀਂ ਕੋਸ਼ਿਸ਼ ਕੀਤੀ ਵੀ ਉਸ ਵੇਲੇ ਮੌਕੇ 'ਤੇ ਪਹੁੰਚ ਕੇ ਜਿੰਨੀ ਵੀ ਕੋਈ ਕਿਸੇ ਦੀ ਅਸੀਂ ਮਤਲਬ ਮਹਾਰਾਜ ਸਾਨੂੰ ਸਮੱਤ ਬਖਸ਼ਣ, ਉਨੀ ਕੁ ਮਦਦ ਕਰ ਸਕੀਏ।
ਜੀ।
ਸੋ ਅਸੀਂ ਕੋਸ਼ਿਸ਼ ਕੀਤੀ ਵੀ ਉੱਥੇ ਪਹੁੰਚੀਏ ਤੇ ਜਿੰਨੀ ਹੈਲਪ ਕਿਸੇ ਦੀ ਹੋ ਸਕੇ ਅਸੀਂ ਕਰ ਸਕੀਏ।
ਜੀ ਜੀ
ਸੋ ਉਹ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਬਾਕੀ
ਅਬੇ ਬਿੱਲੇ ਦੀ ਅੱਖਾਂ 'ਚੋਂ ਦਰਦ ਤਾਂ ਨਜ਼ਰ ਆਉਂਦਾ ਹੀ ਆ।
ਹਾਂਜੀ, ਉਹ ਤਾਂ
ਪਾਣੀ ਪੀਓ ਸਰ।
ਕੋਈ ਗੱਲ ਨਹੀਂ,
ਧੰਨਵਾਦ ਜੀ, ਬਹੁਤ
ਲਓ ਤੁਸੀਂ ਪੀਓ
ਤੇ
ਬਹੁਤ ਮਿਹਰਬਾਨੀ।
ਸਰ।
ਕੋਈ ਨਹੀਂ, ਬਿੱਲੇ ਬਾਅਦ 'ਚ ਪੀ ਲੈਂਦੇ ਆ। ਆਪਣਾ ਬਿੱਲੇ ਹੁਣੇ ਵੀ ਜਾਣਕਾਰੀ ਹੈ ਸਾਡੇ ਪਿਛਲੇ 15-20 ਸਾਲਾਂ ਤੋਂ, ਪਰਿਵਾਰ ਬੜਾ ਅੱਛਾ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਪੁਰਾਣੇ ਵਾਕਬ ਆ, ਪਰ ਸਾਨੂੰ ਇੱਥੇ ਆ ਕੇ ਪਤਾ ਲੱਗਾ ਵੀ ਇਹ ਅੱਗ ਇੱਥੇ ਲੱਗੀ ਆ ਜੀ।
ਹਾਂਜੀ,
ਸਾਨੂੰ ਉੱਥੋਂ ਸਿਰਫ ਲਾਪਟਾਂ ਹੀ ਦਿਸਦੀਆਂ ਸੀ, ਲਾਪਟਾਂ ਨਜ਼ਰ ਆਉਂਦੀਆਂ ਸੀ।
ਦੂਰੋਂ ਤਾਂ ਲਪਟਾਂ ਹੀ ਨਜ਼ਰ ਆਉਂਦੀਆਂ,
ਸਾਨੂੰ ਇਹ ਸੀ ਵੀ ਕੋਈ ਨਾ ਕੋਈ ਮੁਸੀਬਤ 'ਚ ਹੈਗਾ,
ਲਪਟਾਂ ਤਾਂ ਬੁਰਜ ਖਲੀਫੇ ਤੋਂ ਵੀ ਉੱਪਰ ਚਲੇ ਜਾਂਦੀ ਹੈ ਨਾ, ਉਹ ਪਰੇ ਹੀ ਨਜ਼ਰ ਆਉਂਦੀ ਹੈ।
ਜ਼ਿਆਦਾ ਸੀ, ਬਹੁਤ ਬਹੁਤ ਦੂਰੋਂ ਸੀਗੀਆਂ, ਤੇ ਸਾਨੂੰ ਇੱਦਾਂ ਲੱਗਾ ਵੀ ਉੱਥੇ ਪਹੁੰਚਣਾ ਚਾਹੀਦਾ, ਸੋ ਅਸੀਂ ਆਏ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਧੰਨਵਾਦ ਤੁਹਾਡਾ, ਤੁਸੀਂ ਮੌਕੇ ਤੇ ਪਹੁੰਚੇ ਆ, ਬਹੁਤ ਬਹੁਤ ਧੰਨਵਾਦ,
ਤੁਹਾਡੀ ਕਾਲ ਤੇ ਆਪਾਂ ਉਸ ਵੇਲੇ ਰਿਸਪੌਂਡ ਕੀਤਾ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਂ ਜੀ ਆਇਆਂ ਨੂੰ ਕਹਿੰਦਾ ਤੁਹਾਨੂੰ ਸ਼ੁਕਰੀਆ, ਬਹੁਤ ਮਿਹਰਬਾਨੀ।
ਚਲੋ ਮਿਹਰਬਾਨੀ।
ਚਲੋ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ,
ਆਪਾਂ ਰਲ ਮਿਲ ਕੇ ਇਹਦਾ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਡੇ ਕੋਈ ਦਾਨੀ ਸੱਜਣ ਉਹਨਾਂ ਤੱਕ ਗੱਲ ਪਹੁੰਚੇ, ਤੁਹਾਡੀ ਮਦਦ ਕਰਨ।
ਬਹੁਤ ਸ਼ੁਕਰੀਆ ਜੀ, ਮਿਹਰਬਾਨੀ, ਬਹੁਤ ਸ਼ੁਕਰੀਆ।
ਔਰ ਆਹ ਟੈਕਨੀਕ ਵੀ ਦਿਖਾਓ ਵੀਰੇ, ਆਈ ਜਰਾ ਆਓ, ਬਿਲਕੁਲ ਕੁੰਨੂ ਦੇ ਮੋਹਰੇ ਦੀ ਖੜ ਕੇ, ਕੁੰਨੂ ਦੇ ਅੱਗੇ ਦੀ ਖੜ ਕੇ ਇੱਥੋਂ ਜਿਹੜਾ ਵੀਰ ਆ ਉਹ ਬਛਾਰ ਮਾਰਦਾ, ਉਹ ਐਂਡ ਤੱਕ ਜਾਂਦੀ ਆ। ਮੰਨ ਲਓ ਕਿ ਨਾਰਥ ਤੋਂ ਖੜ ਕੇ ਸਾਊਥ ਤੇ ਬਛਾਰ ਮਾਰਦਾ ਤੇ ਪਹੁੰਚਦੀ ਆ। ਹਾਂ ਵੀਰੇ, ਸਰਪੰਚ ਸਾਹਿਬ ਦੇ ਨਿੱਕੇ ਨਿੱਕੇ ਬੱਚੇ ਆਏ ਆ, ਛੋਟੇ ਆ, ਛੋਟੇ ਬੱਚੇ, ਸਾਡੀਆਂ ਧੀਆਂ ਨਾਲ ਆਈਆਂ ਨੇ ਆਪਣੇ ਪਿਤਾ ਦੇ ਨਾਲ ਮਦਦ ਕਰਨ ਲਈ। ਇਹ ਸਾਹਸ ਹੁੰਦਾ ਤੇ ਇਹ ਹੌਸਲਾ ਪੰਜਾਬੀਆਂ ਦੇ ਹਿੱਸੇ ਹੀ ਆਇਆ। ਔਰ ਪਿੱਛਿਓਂ ਬੁਛਾਰ ਵੱਜਦੀ ਹੈ ਤੇ ਉਹ ਧੁਰ ਅੱਗੇ ਤੱਕ ਜਾਂਦੀ ਹੈ। ਇਹੋ ਜਿਹੇ ਮੌਕੇ ਮੈਂ ਤਾਂ ਬਸ ਇਹੀ ਕਹਿਣਾ ਚਾਹੂੰਗਾ ਕਿ ਇਨਸਾਨ ਹੀ ਇਨਸਾਨ ਦਾ ਤਾਰੂ ਹੈ, ਬੰਦਾ ਹੀ ਬੰਦੇ ਦਾ ਤਾਰੂ ਹੈ, ਤੇ ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ। ਜੇ ਇੱਥੇ ਜਿਹੜੇ ਮੌਕੇ ਤੇ ਮੌਜੂਦ ਲੋਕ ਇੱਕ ਦੂਜੇ ਦਾ ਸਾਥ ਨਾ ਦਿੰਦੇ ਤਾਂ ਅੱਗ ਹੋਰ ਭਿਆਨਕ ਰੂਪ ਲੈ ਸਕਦੀ ਸੀ। ਤੇ ਤੁਸੀਂ ਸੁਰੱਖਿਅਤ ਰਹੋ, ਸੁਚੇਤ ਰਹੋ। ਔਰ ਵੱਡੀ ਗੱਲ ਹੈ ਕਿ ਜੇ ਤੁਹਾਡੇ ਆਲੇ ਦੁਆਲੇ ਜਿਹੜੀਆਂ ਤਾਰਾਂ ਆ ਉਹਨਾਂ ਦੀ ਕਸਾਈ ਹੋਣ ਵਾਲੀ ਹੈ ਤਾਂ ਜ਼ਰੂਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਓ ਤੇ ਕਸਾਈ ਤਾਰਾਂ ਦੀ ਕਰਾਓ। ਔਰ ਜੇ ਕਿਤੇ ਤਾਰਾਂ ਦਾ ਕੋਈ ਡਰ ਬਣਿਆ ਤਾਂ ਮੁਰੰਮਤ ਹੋਣੀ ਬਹੁਤ ਜ਼ਰੂਰੀ ਹੈ। ਔਰ ਇੱਥੇ ਤਾਂ ਦੱਸਦੇ ਕਹਿੰਦੇ ਕਿ ਜੇ ਪੰਛੀ ਬਹਿੰਦਾ ਤਾਂ ਵੀ ਪਟਾਕਾ ਵੱਜ ਜਾਂਦਾ।
ਇਹਦਾ ਹਵਾ ਨਾਲ ਜੁੜੀ ਜਾਣੀ ਹੈ, ਹਵਾ ਨਾਲ ਥੋੜੀ
ਸੋ ਹਵਾ ਨਾਲ ਹੀ ਕਹਿੰਦੇ ਜੁੜੀ ਜਾਂਦੀਆਂ, ਢਿੱਲੀਆਂ ਹੋਈਆਂ ਪਈਆਂ, ਝੋਲ ਮਾਰਦੀਆਂ ਨੇ।
ਬਿਜਲੀ।
ਤੋ ਆਹ ਬੱਚੇ ਨੇ ਜੀ ਜਿਹੜੇ ਆਏ ਆ, ਚਾਰੇ ਹੀ ਬੱਚੇ, ਇਹ ਵੀ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਥੇ ਪਹੁੰਚੇ ਆ। ਛੋਟੇ ਛੋਟੇ ਬੱਚੇ ਆ।
ਨਿਆਣਿਆਂ ਨੂੰ ਜ਼ਿਆਦਾ ਫਿਕਰ ਵਾ ਸਾਡੇ ਨਾਲ। ਉਹ ਅਸੀਂ ਥਾਨ ਮੱਥਾ ਟੇਕਦੇ ਸੀ ਤਾਂ ਬਾਹਰ ਲਾਲ ਲਾਲ ਹੋਇਆ, ਕਹਿੰਦੇ ਐਨੀ, ਕਹਿੰਦੇ ਲਾਡੇ ਅੱਗ ਆਈ ਉਹ ਫਿਰ ਤਾਂ ਬਸ ਨਿਕਲੇ ਬਾਹਰ ਤਾਂ ਸੱਚੀ ਇੱਧਰ ਜਾਨੂੰ ਬਿੱਲੇ ਦਾ ਫੋਨ ਚੱਲ ਗਿਆ।
ਅੱਛਾ, ਕੀ ਕਹਿੰਦੇ? ਹੂੰ ਹੂੰ ਜੀ ਜੀ ਜੀ। ਹੁਣ ਕੀ ਹੋ ਗਿਆ?
ਹੁਣ ਉਹ ਥੋੜੇ ਮੋਹਰਲੇ ਪਾਸੇ ਨਹੀਂ ਪਿਆ ਜਾਂਦਾ ਹੁਣ, ਥੋੜਾ ਹੁਣ ਪਰਲਾ ਪਾਸਾ ਕੰਟਰੋਲ ਹੋ ਜਾਵੇ ਤਾਂ ਬਹੁਤ ਵਧੀਆ।
ਓਕੇ ਜੀ ਜੀ। ਚਲੋ ਸਾਰਿਆਂ ਨੇ ਰਲ ਮਿਲ ਕੇ ਜਿਹੜੀ ਹੋਰ ਸਥਿਤੀ ਭਿਆਨਕ ਹੋ ਸਕਦੀ ਸੀ ਉਹਨੂੰ ਕੰਟਰੋਲ ਕੀਤਾ।
ਬਾਕੀ ਸਭ ਤੋਂ ਰਲ ਮਿਲ ਕੇ ਤੁਹਾਡਾ ਧੰਨਵਾਦ। ਦੇਖੋ ਇੰਨੀ ਖਤਰਨਾਕ ਅੱਗ ਲੱਗਦੀ ਸੀ ਕਿ ਜਿੱਦਾਂ ਪੂਰਾ ਪਿੰਡ ਦਾ ਪਿੰਡ ਹੀ ਜਲ ਜਾਣਾ ਹੁੰਦਾ।
ਜਦ ਮੈਨੂੰ ਅਨੂਪ ਨੇ ਕਾਲ ਕੀਤੀ, ਏਦਾਂ ਹੀ ਕਹਿ ਰਹੇ ਸੀ ਉਹ।
ਹਾਂ, ਉਦੋਂ ਤੇ ਇੱਦਾਂ ਲੱਗਦਾ ਵੀ ਕਰਿਆਮ ਤੇ ਗਿਆ ਭੰਗਲਾ ਸਾਰਾ।
ਮੈਨੂੰ ਉਹਨੇ ਇਹੀ ਕਿਹਾ ਸੀ, ਕਹਿੰਦੇ ਵੀ ਰਾਹੋਂ ਤੋਂ ਆਈ ਲੱਗਦੀ ਆ ਵੀ ਇਹ ਤਾਂ ਕਰਿਆਮ ਪਾਰ ਕਰ ਜੂ।
ਹਾਂ ਹਾਂ, ਜ਼ਿਆਦਾ ਖਤਰਨਾਕ ਕੰਮ ਸੀ, ਜ਼ਿਆਦਾ ਬਹੁਤ ਪੂਰਾ ਹੜ ਸੀਗਾ ਜੀ, ਪੂਰਾ ਹੜ।
ਹੜ੍ਹ ਵਾਲੇ ਹਾਲਾਤ ਸੀਗੇ, ਅੱਗ ਦਾ ਹੜ੍ਹ ਆਇਆ ਸੀ। ਚਲੋ ਬਹੁਤ ਸ਼ੁਕਰੀਆ। ਉਮੀਦ ਕਰਦੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਣੀ ਚਾਹੁੰਦੇ ਸੀ ਉਹ ਪਹੁੰਚ ਗਈ ਹੋਵੇਗੀ। ਬਣੇ ਰਹਿਣਾ ਵਿਦ ਨੋਸ਼ਨ ਛੋੜ ਦਿਨ ਸੁਰੀ ਕੰਪਸ ਨੂੰ ਜ਼ਿਆਦਾ ਬੋਲ ਫਿਰ ਤੁਹਾਨੂੰ ਸਤਿ ਸ਼੍ਰੀ ਅਕਾਲ।